ਸਵੇਰੇ ਉੱਠਦੇ ਸਾਰ ਇੱਕ ਗਲਾਸ ਪਾਣੀ ਦਾ ਪੀਣਾ ਚਾਹੀਦਾ, ਵਾਰਮ ਵਾਟਰ ਪੀਣਾ ਚਾਹੀਦਾ, ਕੋਸਾ ਕੋਸਾ ਪਾਣੀ ਪੀਣਾ ਚਾਹੀਦਾ।
ਸਵੇਰੇ ਉੱਠ ਉੱਠਣ ਸਾਰ ਜੀ।
ਉੱਠਣ ਸਾਰ ਬਿਨਾਂ ਕੁਰਲੀ ਕੀਤੇ।
ਹੂੰ ਹੂੰ
ਇਹਨਾਂ ਤਿੰਨ ਮਹੀਨੇ ਵਿੱਚ ਤੁਹਾਡੀ ਬਾਡੀ ਦਾ weight ਹੈ ਜਿਹੜਾ ਘਟਣਾ ਸਟਾਰਟ ਹੋ ਜਾਏਗਾ। ਮਤਲਬ ਤਿੰਨ ਮਹੀਨੇ ਵਿੱਚ ਤੁਹਾਡਾ ਲਗਭਗ ਮੇਰੇ ਅਕੋਰਡਿੰਗ ਪੱਚੀ ਕੇਜੀ ਜਾਂ ਵੀਹ ਕੇਜੀ weight loss ਹੋ ਜਾਏਗਾ ਆਰਾਮ ਦੇ ਨਾਲ।
ਅੱਛਾ, ਮਤਲਬ ਇੰਨਾ ਫਰਕ ਪੈਂਦਾ ਇਹ ਤਿੰਨ ਚੀਜ਼ਾਂ ਹੀ ਅਪਣਾਉਣ ਦੇ ਨਾਲ। ਡਿਲੀਵਰੀ ਤੋਂ ਬਾਅਦ ਜਿਵੇਂ ਆਪਾਂ ਕਹਿ ਰਹੇ ਸੀ ਕਿ ਬਹੁਤ ਸਰੀਰ ਦੇ ਵਿੱਚ ਇਸ ਤਰ੍ਹਾਂ ਦੇ ਰੋਗ ਪੈਦਾ ਹੋ ਜਾਂਦੇ ਨੇ ਜਾਂ ਫਿਰ ਸਰੀਰ ਬੇਢੰਗਾ ਹੋ ਜਾਂਦਾ, ਜਿਹੜਾ ਆਮ ਨਾਰਮਲ ਫੀਮੇਲਸ ਦੀ ਸ਼ਿਕਾਇਤ ਰਹਿੰਦੀ ਹੈ, ਉਹਨੂੰ ਕਿਸ ਤਰ੍ਹਾਂ ਸ਼ੇਪ ਦੇ ਵਿੱਚ ਲਿਆ ਸਕਦੇ ਹਾਂ?
ਕਿ ਮੈਂ ਤੀਹ ਕਿਲੋ weight loss ਕੀਤਾ ਪੰਜ ਮਹੀਨੇ ਵਿੱਚ ਆਪਣੇ ਕਸਟਮਰ ਦਾ, ਬਿਨਾਂ ਕਿਸੇ ਪ੍ਰੋਡਕਟ ਤੋਂ, ਘਰ ਦੇ ਖਾਣੇ ਦੇ ਨਾਲ।
ਅੱਛਾ,
ਠੀਕ ਹੈ, ਤਿੰਨ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਔਰਤਾਂ ਦੀ ਜਿਹੜੀ ਸਕਿਨ ਹੈ, ਔਰਤਾਂ ਦੇ ਜਿਹੜੇ ਫੇਸ ਹੈ, ਫੇਸ ਦੇ ਉੱਤੇ ਕਾਲੇ ਘੇਰੇ ਅੱਖਾਂ ਦੇ ਥੱਲੇ ਆਉਣੇ ਸ਼ੁਰੂ ਹੋ ਜਾਂਦੇ ਨੇ।
ਮੇਰੇ ਲੱਗ ਰਹੇ ਨੇ।
ਬਹਾਂ ਨਹੀਂ, ਤੁਹਾਡੇ ਨਹੀਂ ਦਿਖ ਰਹੇ, ਪਰ ਇਹੀ ਕਾਰਨ ਪੁੱਛਣਾ ਚਾਹੂੰਗਾ ਕਿ ਤੁਹਾਡੇ ਨਹੀਂ ਦਿਖ ਰਹੇ, ਕੀ ਕਾਰਨ ਹੈ?
ਹਾਂਜੀ,
ਜੋ ਕੁਝ ਫਸਦਾ ਖਾਈ ਜਾਂਦੇ ਹਾਂ ਅਸੀਂ, ਫਾਸਟ ਫੂਡ ਖਾ ਰਹੇ ਹਾਂ, ਬਹੁਤ ਜ਼ਿਆਦਾ ਖਾ ਰਹੇ ਹਾਂ। ਸਾਨੂੰ ਪਹਿਲਾਂ ਇਹ ਦੱਸੋ ਵੀ ਆਮ ਨਾਰਮਲ ਜਿਹੜਾ ਖਾਣਾ ਹੈ, ਕਿਸ ਤਰ੍ਹਾਂ ਦਾ ਸਾਡਾ ਰੂਟੀਨ ਦਾ ਖਾਣਾ ਹੋਣਾ ਚਾਹੀਦਾ?
ਜੇ ਅਸੀਂ ਸਵੇਰੇ ਹੀ ਇੱਕ ਕੱਪ ਚਾਹ ਦਾ ਲੈ ਲਿਆ ਤੇ ਨਾਲ ਤੁਸੀਂ ਪਰੌਂਠੇ ਲੈ ਲਏ ਚਾਰ, ਉਹ ਤਾਂ ਕਿੰਨੀ ਕੈਲਰੀ ਹੋ ਗਈ?
ਹੂੰ ਹੂੰ
ਹਜ਼ਾਰ ਤੋਂ ਉੱਪਰ ਕੈਲਰੀ ਆਪਾਂ ਲੈ ਰਹੇ ਹਾਂ।
ਸਵੇਰੇ ਹੀ ਲੈ ਲਈ। ਹਾਂ, ਹੂੰ
ਸਵੇਰੇ ਲੈ ਲਈ। ਮੈਂ ਤੁਹਾਨੂੰ ਕਹਿ ਰਹੀ ਕਿ ਅਠਾਰਾਂ ਸੌ ਜਾਂ ਸੋਲਾਂ ਸੌ ਕੈਲਰੀ ਲੈਣੀ ਚਾਹੀਦੀ ਹੈ। ਉਹ ਤਾਂ ਪਹਿਲਾਂ ਹੀ ਆਪਾਂ ਸਵੇਰੇ ਲੈ ਲਈ, ਉਹਦੇ ਨਾਲ ਆਪਣੀ ਜਿਹੜੀ ਬਾਡੀ ਆ ਉਹ ਥਕਾਵਟ ਮਹਿਸੂਸ ਕਰੇਗੀ ਤੇ ਸਾਨੂੰ weight loss ਦੇ ਵਿੱਚ ਹੈਲਪ ਨਹੀਂ ਹੋਏਗੀ।
ਹੂੰ ਹੂੰ
ਦਿਨ ਦੀ ਸ਼ੁਰੂਆਤ ਜਿਹੜੀ ਮੈਂ ਕਹਿੰਦੀ ਹਾਂ, ਉਹ ਮੈਂ ਇਹੀ ਕਹਿੰਦੀ ਹਾਂ ਕਿ ਹਲਕੇ ਖਾਣੇ ਤੋਂ ਕਰੋ।
ਮਤਲਬ ਸਾਡੇ ਵਰਗੇ ਜਿਹੜੇ ਸਵੇਰੇ ਹੀ ਚਾਰ ਪਰੌਂਠੇ ਚਾਹ ਨਾਲ ਖਾ ਕੇ ਕਹਿੰਦੇ ਨੇ ਕਿ ਅਸੀਂ ਆਪਣੀ ਸਿਹਤ ਦੀ ਸੰਭਾਲ ਕਰਦੇ ਹਾਂ, ਉਹ ਤਾਂ ਪਹਿਲਾਂ ਹੀ ਓਵਰਲੋਡ ਕਰੀ ਫਿਰਦੇ ਨੇ ਕੈਲਰੀ ਵਾਲਾ ਸਿਸਟਮ।
ਹਾਂਜੀ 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 ਹਾਂਜੀ
ਅੱਜ ਕੱਲ੍ਹ ਜਿੰਮ ਦੇ ਵਿੱਚ ਦੱਸਦੇ ਨੇ ਕਿ ਤੁਸੀਂ ਸਾਡਾ ਇਹ ਪ੍ਰੋਡਕਟ ਖਾ ਲਓ ਜੀ, ਤੁਸੀਂ ਆਹ ਜਿੰਮ ਦੇ ਵਿੱਚ ਪਾਵਰ ਬੂਸਟਰ ਹੁੰਦੇ ਨੇ ਅਜਿਹੇ ਕਿ ਉਹਦੇ ਨਾਲ ਸਰੀਰ ਵੱਧ ਜਾਂਦਾ, ਉਹ ਉਹ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਜਾਂ ਫਿਰ ਤੁਹਾਡੇ ਮੁਤਾਬਕ ਕੀ ਲੱਗਦਾ ਵੀ ਉਹ ਚੀਜ਼ਾਂ ਦਾ ਸਿਹਤ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਹੁੰਦਾ?
ਜਿਹੜੀ ਚੀਜ਼ ਸਿੱਧੀ ਸਾਨੂੰ ਵਾਤਾਵਰਨ ਤੋਂ ਮਿਲਦੀ ਆ, ਉਹ ਚੀਜ਼ ਸਿੱਧੀ ਸਾਨੂੰ ਲੈਣੀ ਚਾਹੀਦੀ।
ਹੂੰ
ਜਿੱਦਾਂ ਫਰੂਟਸ ਵਗੈਰਾ ਸਾਨੂੰ ਸਿੱਧੇ ਪ੍ਰਕਿਰਤੀ ਤੋਂ ਮਿਲਦੇ ਨੇਗੇ, ਉਹ ਸਾਨੂੰ ਲੈਣੇ ਚਾਹੀਦੇ ਨੇਗੇ।
ਹੂੰ ਹੂੰ ਹੂੰ
ਅਤੇ ਇਹਦੇ ਵਿੱਚ ਸਾਨੂੰ ਮੈਨੂੰ ਨਹੀਂ ਲੱਗਦਾ ਸਾਨੂੰ ਕੋਈ ਵੀ ਪ੍ਰੋਡਕਟ ਲੈਣਾ ਚਾਹੀਦਾ। ਘਰ ਦੀ ਚੀਜ਼ਾਂ ਖਾ ਕੇ ਹੀ ਸਾਨੂੰ weight ਜਿਹੜਾ ਗੇਨ ਆਪਾਂ ਕਰ ਸਕਦੇ।
ਸਤਿ ਸ਼੍ਰੀ ਅਕਾਲ, Awaaz Panjab Tv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਆਪਾਂ ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਹਾਂ ਜਿਹੜੀਆਂ ਸਾਡੇ ਲਈ ਬਹੁਤ ਜ਼ਰੂਰੀ ਹੁੰਦੀਆਂ ਨੇ, ਜਿਵੇਂ ਕਿ ਸਾਡੀ ਸਿਹਤ। ਸਾਡੇ ਲਈ ਸਾਡੀ ਸਿਹਤ ਤੋਂ ਵੱਡਾ ਖਜ਼ਾਨਾ ਕੋਈ ਨਹੀਂ। ਸਾਡੀ ਸਿਹਤ ਹੈ ਜਿਹੜੀ, ਉਹੀ ਸਾਡੇ ਆਖਰੀ ਸਾਹਾਂ ਤੱਕ ਸਾਡਾ ਸਾਥ ਨਿਭਾਊਗੀ। ਪਰ ਅਸੀਂ ਇਸੇ ਸਿਹਤ ਨੂੰ ਲੈ ਕੇ ਕਈ ਵਾਰੀ ਬਹੁਤ ਜ਼ਿਆਦਾ ਅਵੇਸਲੇ ਹੋ ਜਾਂਦੇ ਹਾਂ ਆਪਣੀ ਸਿਹਤ ਨੂੰ ਲੈ ਕੇ। ਅਸੀਂ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਜਿਹੜੀਆਂ ਕਿ ਭੁੱਲ ਜਾਂਦੇ ਹਾਂ ਕਿ ਹਾਂ, ਸਾਡੀ ਸਿਹਤ ਦਾ ਅਸੀਂ ਖਿਆਲ ਕਿਵੇਂ ਰੱਖਣਾ, ਅਸੀਂ ਸਿਹਤ ਨੂੰ ਸੰਭਾਲਣਾ ਕਿਵੇਂ ਆ, ਜਿਸ ਦਾ ਸਾਨੂੰ ਬਾਅਦ ਦੇ ਵਿੱਚ ਬਹੁਤ ਵੱਡਾ ਖਮਿਆਜ਼ਾ ਭੁਗਤਣਾ ਪੈਂਦਾ। ਪਰ ਅੱਜ ਇਸ ਇੰਟਰਵਿਊ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਕਿ ਅਸੀਂ ਕਿਵੇਂ ਆਪਣੀ ਸਿਹਤ ਦੀ ਸੰਭਾਲ ਕਰ ਸਕਦੇ ਹਾਂ, ਕਿਵੇਂ ਆਪਣਾ ਵਾਧਾ ਹੋਇਆ ਭਾਰ ਅਸੀਂ ਘਰ ਦੇ ਵਿੱਚ ਰਸੋਈ ਦੇ ਵਿੱਚ ਪਈਆਂ ਜਿਹੜੀਆਂ ਵਸਤੂਆਂ ਨੇ ਉਹਨਾਂ ਦੇ ਨਾਲ, ਰਸੋਈ ਦੇ ਵਿੱਚੋਂ ਮਿਲਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਨਾਲ ਘਟਾ ਵਧਾ ਸਕਦੇ ਹਾਂ, ਤੇ ਕਿਵੇਂ ਅਸੀਂ ਆਪਣੀ ਸਿਹਤ ਤੇ ਆਪਣੀ ਚਮੜੀ ਹੈ ਜਿਹੜੀ ਉਹਦਾ ਖਿਆਲ ਰੱਖ ਸਕਦੇ ਹਾਂ। ਸੋ ਸਾਡੇ ਨਾਲ ਇਸ ਬਾਬਤ ਗੱਲਬਾਤ ਕਰਨ ਲਈ ਮੈਮ ਸੰਦੀਪ ਕੌਰ ਡਾਈਟੀਸ਼ੀਅਨ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗਾ ਕਿ ਜਿਸ ਤਰ੍ਹਾਂ ਅਸੀਂ ਅੱਜ ਦੇ ਸਮੇਂ ਦੇ ਵਿੱਚ ਖਾਣਾ ਦਾਣਾ ਜਿਸ ਤਰ੍ਹਾਂ ਦਾ ਹੋ ਗਿਆ, ਅਸੀਂ ਬਿਲਕੁਲ ਹੀ ਅਵੇਸਲੇ ਹੋ ਕੇ ਦੇਖਦੇ ਹਾਂ ਕਿ ਜੋ ਕੁਝ ਫਸਦਾ ਖਾਈ ਜਾਂਦੇ ਹਾਂ, ਅਸੀਂ ਫਾਸਟ ਫੂਡ ਖਾ ਰਹੇ ਹਾਂ, ਬਹੁਤ ਜ਼ਿਆਦਾ ਖਾ ਰਹੇ ਹਾਂ। ਸਾਨੂੰ ਪਹਿਲਾਂ ਇਹ ਦੱਸੋ ਵੀ ਆਮ ਨਾਰਮਲ ਜਿਹੜਾ ਖਾਣਾ ਹੈ, ਕਿਸ ਤਰ੍ਹਾਂ ਦਾ ਸਾਡਾ ਰੂਟੀਨ ਦਾ ਖਾਣਾ ਹੋਣਾ ਚਾਹੀਦਾ?
ਸਭ ਤੋਂ ਪਹਿਲਾਂ ਮੈਂ ਇਹ ਦੱਸਾਂਗੀ ਕਿ ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਦਿਨ ਦੀ ਸ਼ੁਰੂਆਤ ਹੈ, ਉਹ ਬਹੁਤ ਹਲਕੇ ਖਾਣੇ ਤੋਂ ਹੋਣੀ ਚਾਹੀਦੀ ਹੈ।
ਹਾਂਜੀ, ਜੀ।
ਜਿੰਨਾ ਹਲਕਾ ਖਾਣਾ ਹੋਏਗਾ, ਓਨਾ ਡਾਈਜੈਸਟ ਜਲਦੀ ਹੋਏਗਾ।
ਹੂੰ ਜੀ।
ਜਿੱਦਾਂ ਆਪਾਂ ਪੋਹਾ ਲਾ ਲਈਏ, ਉਸਦੇ ਵਿੱਚ ਇੱਕ ਸੌ ਤੀਹ ਕੈਲਰੀ ਹੁੰਦੀ ਹੈ।
ਹੂੰ ਹੂੰ
ਦਿਨ ਦੀ ਸ਼ੁਰੂਆਤ ਅਸੀਂ ਪੋਹੇ ਤੋਂ ਕਰਦੇ ਹਾਂ ਤਾਂ ਸਾਡਾ ਜਿਹੜਾ ਡੇ ਹੈ ਉਹ ਬਹੁਤ ਵਧੀਆ ਜਾਵੇਗਾ।
ਹੂੰ ਹੂੰ
ਪਰ ਉਸ ਤੋਂ ਪਹਿਲਾਂ ਮੈਂ ਦੱਸਾਂਗੀ ਬ੍ਰੇਕਫਾਸਟ ਹੋ ਗਿਆ। ਸਭ ਤੋਂ ਪਹਿਲਾਂ ਸਵੇਰੇ ਉੱਠਦੇ ਸਾਰ ਇੱਕ ਗਲਾਸ ਪਾਣੀ ਦਾ ਪੀਣਾ ਚਾਹੀਦਾ, ਵਾਰਮ ਵਾਟਰ ਪੀਣਾ ਚਾਹੀਦਾ, ਕੋਸਾ ਕੋਸਾ ਪਾਣੀ ਪੀਣਾ ਚਾਹੀਦਾ।
ਹੂੰ ਸਵੇਰੇ ਉੱਠ ਉੱਠਣ ਸਾਰ ਜੀ।
ਉੱਠਣ ਸਾਰ ਬਿਨਾਂ ਕੁਰਲੀ ਕੀਤੇ।
ਹੂੰ।
ਉਸਦੇ ਨਾਲ ਪਾਣੀ ਪੀਣ ਦੇ ਨਾਲ ਸਾਡਾ ਮੈਟਾਬੋਲਿਜ਼ਮ ਫਾਸਟ ਹੁੰਦਾ ਆ, weight loss 'ਚ ਹੈਲਪ ਹੁੰਦੀ ਹੈ ਅਤੇ ਸਾਨੂੰ ਬੀ ਪੀ, ਸ਼ੂਗਰ, ਥਾਇਰਾਇਡ ਵਰਗੀਆਂ ਬਿਮਾਰੀਆਂ ਜਿਹੜੀਆਂ ਨਹੀਂ ਲੱਗਦੀਆਂ।
ਹੂੰ ਹੂੰ
ਸਾਨੂੰ ਪਾਣੀ ਸਿਪ ਸਿਪ ਕਰਕੇ ਪੀਣਾ ਚਾਹੀਦਾ, ਬੈਠ ਕੇ ਪੀਣਾ ਚਾਹੀਦਾ, ਖੜ੍ਹੇ ਹੋ ਕੇ ਨਹੀਂ ਪੀਣਾ ਚਾਹੀਦਾ।
ਹੂੰ ਹੂੰ ਖੜ੍ਹੇ ਹੋ ਕੇ ਪਾਣੀ ਪੀਣ ਦਾ ਕੀ ਨੁਕਸਾਨ ਹੈ ਜੀ?
ਖੜ੍ਹੇ ਹੋ ਕੇ ਪਾਣੀ ਪੀਣ ਦਾ ਨੁਕਸਾਨ ਇਹ ਹੈ ਕਿ ਸਾਡੇ ਗੋਡਿਆਂ 'ਤੇ ਅਸਰ ਪੈਂਦਾ ਆ।
ਹੂੰ।
ਬੈਠ ਕੇ ਪਾਣੀ ਪੀਣ ਦੇ ਨਾਲ ਸਾਨੂੰ ਬਹੁਤ ਫਾਇਦੇ ਨੇ, ਸਾਨੂੰ ਬੀ ਪੀ, ਸ਼ੂਗਰ ਦੀ ਪ੍ਰੋਬਲਮ ਨਹੀਂ ਹੁੰਦੀ।
ਹੂੰ ਜੀ। ਤਾਂ ਮੈਮ, ਜਦੋਂ ਆਪਾਂ ਖਾਣਾ ਖਾਣਾ ਹੁੰਦਾ ਹੈ ਪਹਿਲੇ ਟਾਈਮ ਸਵੇਰ ਦਾ, ਮਤਲਬ ਉਹ ਖਾਣੇ ਦੇ ਵਿੱਚ ਕਿਸ ਤਰ੍ਹਾਂ ਦਾ ਭੋਜਨ ਹੋਣਾ ਚਾਹੀਦਾ ਜਿਹੜਾ ਅਸੀਂ ਪਹਿਲੇ ਟਾਈਮ ਖਾਣਾ ਖਾਂਦੇ ਹਾਂ?
ਜਿਹੜਾ ਸਾਡਾ ਭੋਜਨ ਹੈ ਉਹਦੇ ਵਿੱਚ ਕਾਰਬੋਹਾਈਡਰੇਟ, ਪ੍ਰੋਟੀਨ ਅਤੇ ਫੈਟਸ ਹੋਣੇ ਚਾਹੀਦੇ ਨੇ।
ਹੂੰ
ਕਾਰਬੋਹਾਈਡਰੇਟ ਸੱਤਰ ਪਰਸੈਂਟ ਹੋਣੀ ਚਾਹੀਦੀ ਹੈ।
ਹੂੰ
ਪ੍ਰੋਟੀਨ ਜਿੰਨਾ ਤੁਹਾਡਾ weight ਆ ਉਹਦੇ ਅਕੋਰਡਿੰਗ ਪ੍ਰੋਟੀਨ ਹੋਣਾ ਚਾਹੀਦਾ।
ਹੂੰ
ਫੈਟ ਹੈ ਜਿਹੜੀ ਘੱਟ ਮਾਤਰਾ ਵਿੱਚ ਹੋਣੀ ਚਾਹੀਦੀ ਹੈ।
ਇਹ ਤਾਂ ਹੋ ਗਈਆਂ ਟੈਕਨੀਕਲੀ ਚੀਜ਼ਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ।
ਹਾਂਜੀ।
ਆਮ ਸਾਡੇ ਪਿੰਡਾਂ ਦੇ ਵਿੱਚ ਦਰਸ਼ਕ ਜਿਹੜੇ ਬੈਠੇ ਨੇ, ਉਹ ਕਦੇ ਵੀ ਇਹ ਚੀਜ਼ਾਂ ਮਾਪ ਕੇ ਜਾਂ ਇਹ ਚੀਜ਼ਾਂ ਸੋਚ ਸਮਝ ਕੇ ਨਹੀਂ ਖਾਂਦੇ ਕਿ ਕਿਹਦੇ ਵਿੱਚ ਕਾਰਬੋਹਾਈਡਰੇਟ ਕਿੰਨਾ, ਕਿਹਦੇ ਵਿੱਚ ਪ੍ਰੋਟੀਨ ਕਿੰਨਾ। ਅਸੀਂ ਸਿਰਫ ਇਹ ਸੋਚਦੇ ਹਾਂ ਕਿ ਸਾਨੂੰ ਇੰਨੀ ਕੁ ਭੁੱਖ ਲੱਗੀ ਆ, ਇੰਨੀ ਕੁ ਰੋਟੀ ਖਾ ਲੈਣੀ ਆ। ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ ਰੋਟੀ ਜਿਹੜੀ ਤੁਸੀਂ ਦੱਸ ਸਕਦੇ ਹੋ?
ਸਵੇਰ ਦੀ ਰੋਟੀ ਅਗਰ ਹੋ ਸਕੇ ਤਾਂ ਸਵੇਰੇ ਫਰੂਟਸ ਖਾਣੇ ਚਾਹੀਦੇ ਨੇ ਸਾਨੂੰ, ਵਨ ਐਪਲ ਜਾਂ ਟੂ ਐਪਲ।
ਠੀਕ ਹੈ ਜੀ।
ਇਹ weight ਨੂੰ ਮੈਨੇਜ ਕਰਦਾ ਹੈ, ਨਾ weight ਵਧਾਉਂਦਾ ਹੈ ਅਤੇ ਨਾ ਹੀ weight ਘਟਾਉਂਦਾ ਆ।
ਮਤਲਬ ਸਵੇਰ ਦੇ ਖਾਣੇ 'ਚ ਇਕੱਲੇ ਫਰੂਟ ਹੋਣੇ ਚਾਹੀਦੇ ਨੇ।
ਫਰੂਟਸ ਹੋਣੇ ਚਾਹੀਦੇ ਨੇਗੇ, ਜ਼ਿਆਦਾ ਬੈਨੀਫਿਟ ਹੈ।
ਹੂੰ
ਤਾਂ ਹੋ ਸਕਦਾ ਤੁਸੀਂ ਜੂਸ ਲੈ ਸਕਦੇ ਹੋ, ਵਿਟਾਮਿਨ ਸੀ, ਸੰਤਰੇ ਵਿੱਚ ਵਿਟਾਮਿਨ ਸੀ ਹੁੰਦਾ ਆ।
ਹੂੰ
ਦੋ ਗਲਾਸ ਜਾਂ ਇੱਕ ਗਲਾਸ ਤੁਸੀਂ ਜੂਸ ਦਾ ਲੈ ਸਕਦੇ ਹੋ।
ਹੂੰ ਹੂੰ
ਉਹਦੇ ਨਾਲ ਤੁਹਾਡੇ weight ਦੇ ਵਿੱਚ ਵੀ ਬਹੁਤ ਤੁਹਾਨੂੰ ਫਾਇਦਾ ਹੋਏਗਾ ਘਟਾਉਣ ਦੇ ਵਿੱਚ, ਅਤੇ ਵੈਸੇ ਵੀ ਤੁਹਾਡੀ ਸਿਹਤ ਵੀ ਬਹੁਤ ਵਧੀਆ ਰਹੇਗੀ।
ਹੂੰ ਤੇ ਮੈਮ, ਜਦੋਂ ਫਿਰ ਆਪਾਂ ਦਿਨਚਰਿਆ ਦੇ ਵਿੱਚ ਜਾਂਦੇ ਹਾਂ, ਆਪਾਂ ਕੰਮਕਾਰ ਕਰਦੇ ਹਾਂ, ਦੁਪਹਿਰ ਦੇ ਵੇਲੇ ਕਈ ਲੋਕ ਅਜਿਹੇ ਨੇ ਕਿ ਦੁਪਹਿਰ ਦੇ ਵੇਲੇ ਖਾਣਾ ਖਾਣਾ ਬਹੁਤ ਜ਼ਰੂਰੀ ਸਮਝਦੇ ਨੇ, ਪਰ ਕਈ ਅਜਿਹੇ ਵੀ ਹੁੰਦੇ ਨੇ ਸਾਡੇ ਵਰਗੇ ਕੰਮਕਾਰ 'ਤੇ ਹੁੰਦੇ ਨੇ, ਉਹ ਸੋਚਦੇ ਨੇ ਯਾਰ ਨਹੀਂ ਖਾਇਆ ਗਿਆ ਦੁਪਹਿਰ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਕੀ ਦੁਪਹਿਰ ਦੇ ਖਾਣੇ ਦਾ ਸਾਡੀ ਬਾਡੀ 'ਤੇ ਅਸਰ ਪੈਂਦਾ?
ਦੁਪਹਿਰ ਦਾ ਖਾਣਾ ਖਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਆਪਾਂ ਮੀਲ ਸਹੀ ਲਵਾਂਗੇ ਤਾਂ ਸਾਡੀ ਬਾਡੀ ਸਹੀ ਰਹੇਗੀ।
ਹੂੰ
ਹਰ ਦੋ ਘੰਟੇ ਮਗਰੋਂ ਸਾਨੂੰ ਖਾਣਾ ਚਾਹੀਦਾ।
ਹੂੰ
ਅਗਰ ਅਸੀਂ ਦੋ ਘੰਟੇ ਮਗਰੋਂ ਨਹੀਂ ਖਾਂਦੇ, ਸਾਡੀ ਬਾਡੀ 'ਤੇ ਬਿਮਾਰੀਆਂ ਦਾ ਸ਼ਿਕਾਰ ਅਸੀਂ ਹੋਣੇ ਸਟਾਰਟ ਹੋ ਜਾਂਦੇ ਹਾਂ।
ਹੂੰ ਹੂੰ
ਸਾਨੂੰ ਹਰ ਦੋ ਘੰਟੇ ਮਗਰੋਂ ਕੁਛ ਨਾ ਕੁਛ ਖਾਣਾ ਚਾਹੀਦਾ। ਅਗਰ ਤੁਸੀਂ ਦੁਪਹਿਰੇ, ਤੁਹਾਨੂੰ ਜ਼ਰੂਰੀ ਹੈ, ਤਿੰਨੋਂ ਟਾਈਮ ਖਾਣਾ ਖਾਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ ਤਿੰਨੋਂ ਟਾਈਮ ਖਾਣਾ। ਸ਼ਾਮ ਦਾ ਖਾਣਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਫਿਰ?
ਸ਼ਾਮ ਦਾ ਖਾਣਾ ਹਲਕਾ ਹੋਣਾ ਚਾਹੀਦਾ, ਕਿਉਂਕਿ ਰਾਤ ਨੂੰ ਜਿਹੜੀ ਸਾਡੀ ਬਾਡੀ ਹੈ ਉਹ ਡਾਈਜੈਸਟ ਥੋੜ੍ਹਾ ਘੱਟ ਕਰਦੀ ਹੈ ਚੀਜ਼ਾਂ ਨੂੰ।
ਹੂੰ
ਹਲਕਾ ਖਾਣਾ ਰਾਤ ਨੂੰ ਹੋਣਾ ਚਾਹੀਦਾ, ਜਿੱਦਾਂ ਸੂਪ ਹੋ ਗਿਆ, ਪੰਪਕਿਨ ਸੂਪ ਹੋ ਗਿਆ, ਕੱਦੂ ਦਾ ਜੂਸ, ਕੱਦੂ ਦਾ ਹਾਂਜੀ ਜੂਸ ਹੋ ਗਿਆ, ਪੰਪਕਿਨ,
ਹੂੰ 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 ਜੂਸ ਹੋ ਗਿਆ, ਹਾਂ। ਹਾਂ, ਹੋ ਹੋਰ ਵੀ ਜਿਹੜੇ ਆਪਾਂ ਕਹਿ ਲਈਏ ਕਿ ਉਹ ਚੀਜ਼ਾਂ ਜਿਹੜੀਆਂ ਸੌਖੀਆਂ ਪਚ ਸਕਦੀਆਂ ਨੇ ਬੰਦੇ ਨੂੰ।
ਹਾਂ, ਜਿਹੜੇ ਡਾਈਜੈਸਟ ਜਲਦੀ ਹੋ ਸਕਦੀਆਂ ਨੇ।
ਹੂੰ
ਜਿਹੜੇ ਜਲ ਚੀਜ਼ਾਂ ਨੂੰ ਜ਼ਿਆਦਾ ਟਾਈਮ ਲੱਗਦਾ ਉੱਗਣ ਦੇ ਵਿੱਚ, ਉਹ ਡਾਈਜੈਸਟ ਵੀ ਲੇਟ ਹੁੰਦੀਆਂ ਨੇ। ਜਿਨ੍ਹਾਂ ਨੂੰ ਉੱਗਣ 'ਚ ਟਾਈਮ ਘੱਟ ਲੱਗਦਾ, ਉਹ ਜਲਦੀ ਡਾਈਜੈਸਟ ਹੋ ਜਾਂਦੀਆਂ ਨੇ।
ਅੱਛਾ।
ਜਿਨ੍ਹਾਂ 'ਚ ਪਾਣੀ ਜ਼ਿਆਦਾ ਹੁੰਦਾ, ਉਹ ਜਲਦੀ ਡਾਈਜੈਸਟ ਹੁੰਦੀਆਂ ਨੇ।
ਹੂੰ
ਜਿਨ੍ਹਾਂ 'ਚ ਪਾਣੀ ਘੱਟ ਹੁੰਦਾ, ਉਹ ਹੁਣ 'ਚ ਉਨਾ ਹੀ ਟਾਈਮ ਲੈਂਦੀਆਂ ਨੇ।
ਹੂੰ ਡਾਈਜੈਸਟ ਹੋਣ 'ਚ ਉਸੇ ਤਰ੍ਹਾਂ ਉਨਾ ਹੀ ਟਾਈਮ ਲੈਂਦੀਆਂ ਨੇ। ਅਤੇ ਮੈਮ, ਜਦੋਂ ਆਪਾਂ ਆਮ ਨੋਰਮਲ ਦੇਖਦੇ ਹਾਂ, ਪਿੰਡਾਂ ਦੇ ਵਿੱਚ ਆਪਾਂ ਕੰਮਕਾਰ ਕਰਦੇ ਹਾਂ, ਤਾਂ ਉੱਥੇ ਆਪਾਂ ਇੱਕ ਕਹਿ ਲਈਏ ਕਿ ਪ੍ਰਵਾਸੀ ਮਜ਼ਦੂਰ ਸਾਡੇ ਪੰਜਾਬ ਦੇ ਵਿੱਚ ਜ਼ਿਆਦਾਤਰ ਆਉਂਦੇ ਨੇ, ਉਹਨਾਂ ਦੀ ਸਿਹਤ ਨੂੰ ਲੈ ਕੇ ਬੜੀ ਗੱਲ ਲੋਕ ਕਰਦੇ ਹੁੰਦੇ ਨੇ ਕਿ ਯਾਰ ਵੀ ਇਹ ਦੇਖ ਵੀ ਇਹ ਬੰਦੇ ਜਮਾਂ ਛਾਂਟਵੇਂ ਸਰੀਰ ਦੇ ਨੇ। ਉਹ ਬਿਲਕੁਲ ਵੀ ਆਪਾਂ ਕਹਿ ਲਈਏ ਕਿ ਜੇ ਆਪਾਂ ਦੇਖੀਏ ਆਪਣੇ ਆਲੇ ਦੁਆਲੇ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਬਿਹਾਰ ਤੋਂ, ਯੂਪੀ ਤੋਂ ਆਉਂਦੇ ਨੇ, ਉਹਨਾਂ ਦੀ ਸਿਹਤ ਬੜੀ ਛਾਂਟਵੀਂ ਹੁੰਦੀ ਹੈ। ਉਹ ਬੰਦਿਆਂ ਦੇ ਬਿਲਕੁਲ ਢਿੱਡ ਨਹੀਂ ਨਿਕਲੇ ਹੁੰਦੇ, ਉਹ ਬੰਦੇ ਬਿਲਕੁਲ ਵੀ ਫੈਟੀ ਨਹੀਂ ਹੁੰਦੇ, ਉਹ ਬੰਦੇ ਬੜੇ ਵਧੀਆ ਸਰੀਰ ਦੇ ਹੁੰਦੇ ਨੇ। ਕਾਰਨ ਕੀ ਹੈ ਵੀ ਉਹਨਾਂ ਦੀ ਖੁਰਾਕ ਇਸ ਤਰ੍ਹਾਂ ਦੀ ਹੈ ਜਾਂ ਫਿਰ ਉਹਨਾਂ ਦਾ ਕੰਮ ਕਰਨ ਦੇ ਤਰੀਕੇ 'ਚ ਫਰਕ ਹੈ?
ਉਹਨਾਂ ਦੀ ਮਿਹਨਤ ਜ਼ਿਆਦਾ, ਉਹਨਾਂ ਦਾ ਹਾਰਡ ਵਰਕ ਜ਼ਿਆਦਾ ਆ। ਅੱਜ ਕੱਲ੍ਹ ਲੋਕ ਖਾਂਦੇ ਨੇ, ਬੈਠ ਜਾਂਦੇ ਨੇ, ਸਿਟਿੰਗ ਵਰਕ ਜ਼ਿਆਦਾ ਆ, ਲੇਕਿਨ ਉਹ ਵਰਕ ਜ਼ਿਆਦਾ ਕਰਦੇ ਨੇ, ਭਾਰ ਦੀਆਂ ਚੀਜ਼ਾਂ ਜ਼ਿਆਦਾ ਉਠਾਉਂਦੇ ਨੇ, ਇਸ ਕਰਕੇ ਉਹ ਫਿੱਟ ਰਹਿੰਦੇ ਨੇ।
ਹੂੰ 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 ਹੂੰ
ਉਹਨਾਂ ਨੂੰ ਦੋ ਸੌ ਜਾਂ ਚੌਵੀ ਸੌ ਕੈਲਰੀ ਡੇਲੀ ਚਾਹੀਦੀ ਹੈ। ਇੱਕ ਆਮ ਬੰਦੇ ਨੂੰ ਸੋਲਾਂ ਸੌ ਕੈਲਰੀ ਚਾਹੀਦੀ ਹੈ,
ਹੂੰ ਸੋਲਾਂ ਸੌ ਕੈਲਰੀ ਜਿਹੜੀ ਲੈਣੀ ਹੈ ਆਮ ਬੰਦੇ ਨੂੰ।
ਜਿਹੜੀ ਆਮ ਆਪਾਂ ਲੈਣੀ ਹੈ। ਆਪਣੇ weight ਦੇ ਅਕੋਰਡਿੰਗ ਪੱਚੀ ਨਾਲ ਮਲਟੀਪਲਾਈ ਕਰੋ।
ਹੂੰ
ਜਿੱਦਾਂ ਮੇਰਾ weight ਸੱਠ ਹੈ, ਉਹਨੂੰ ਮਲਟੀਪਲਾਈ ਕਰੋ ਪੱਚੀ ਦੇ ਨਾਲ, ਪੰਦਰਾਂ ਸੌ ਕੈਲਰੀ ਹੈ ਜਿਹੜੀ ਮੈਨੂੰ ਚਾਹੀਦੀ ਹੈ ਇੱਕ ਸੌ ਵੀਹ ਨਾਲ ਮਲਟੀਪਲਾਈ ਕਰਕੇ।
ਹੂੰ ਹੂੰ
ਅਤੇ ਸਾਨੂੰ ਵੈਸੇ ਤਾਂ ਸਾਨੂੰ ਅਠਾਰਾਂ ਸੌ ਕੈਲਰੀ ਹੀ ਚਾਹੀਦੀ ਹੈ ਇੱਕ ਆਮ ਇਨਸਾਨ ਨੂੰ।
ਹੂੰ ਮਤਲਬ ਗੱਲ ਇਹ ਹੈ ਕਿ ਜਿਹੜੀ ਤੁਸੀਂ ਕੈਲਰੀਜ਼ ਦੱਸ ਰਹੇ ਹੋ ਵੀ ਇੰਨੀ ਚਾਹੀਦੀ ਹੈ, ਉਹ ਆਮ ਬੰਦੇ ਕਿਵੇਂ ਸਮਝਣਗੇ ਕਿ ਅਸਾਂ ਅਸੀਂ ਇੰਨੀ ਕੁ ਰੋਟੀ ਜਾਂ ਇੰਨਾ ਕੁ ਭੋਜਨ ਲੈ ਸਕਦੇ ਹਾਂ ਵੀ ਜਿਹਦੇ ਨਾਲ ਇੰਨੀ ਕੁ ਕੈਲਰੀ ਸਾਨੂੰ ਮਿਲੂਗੀ?
ਮੈਂ ਤੁਹਾਨੂੰ ਦੱਸਾਂਗੀ ਕਿ ਇੱਕ ਰੋਟੀ ਦੇ ਵਿੱਚ ਸੌ ਕੈਲਰੀ ਹੁੰਦੀ ਹੈ।
ਹੂੰ
ਅਗਰ ਅਸੀਂ ਉਹਦੇ ਉੱਪਰ ਘਿਓ ਲਗਾ ਦਿੰਦੇ ਹਾਂ ਤਾਂ ਇੱਕ ਸੌ ਤੀਹ ਕੈਲਰੀ ਦੀ ਹੋ ਜਾਂਦੀ ਹੈ।
ਹੂੰ ਜੀ।
ਅਗਰ ਪਰਾਂਠਾ ਲਗਾਉਂਦੇ ਹਾਂ ਤਾਂ ਉਹ ਦੋ ਸੌ ਤੋਂ ਲੈ ਕੇ ਢਾਈ ਸੌ ਕੈਲਰੀ ਦਾ ਹੋ ਜਾਂਦਾ ਹੈ।
ਜੀ।
ਅਗਰ ਅਸੀਂ ਕੋਈ ਸਮੋਸਾ ਖਾਂਦੇ ਹਾਂ, ਉਹ ਢਾਈ ਸੌ ਕੈਲਰੀ ਦਾ ਹੁੰਦਾ ਆ, ਠੀਕ ਹੈ।
ਹੂੰ ਹੂੰ
ਚਾਹ ਦਾ ਕੱਪ ਚਾਰ ਸੌ ਕੈਲਰੀ ਦਾ ਹੁੰਦਾ, ਜਿਹਦੇ ਵਿੱਚ ਸ਼ੂਗਰ ਹੁੰਦੀ ਹੈ। ਜੇ ਅਸੀਂ ਸਵੇਰੇ ਹੀ ਇੱਕ ਕੱਪ ਚਾਹ ਦਾ ਲੈ ਲਿਆ ਅਤੇ ਨਾਲ ਤੁਸੀਂ ਪਰੌਂਠੇ ਲੈ ਲਏ ਚਾਰ, ਉਹ ਤਾਂ ਕਿੰਨੀ ਕੈਲਰੀ ਹੋ ਗਈ?
ਹੂੰ ਹੂੰ ਹੂੰ
ਹਜ਼ਾਰ ਤੋਂ ਉੱਪਰ ਕੈਲਰੀ ਆਪਾਂ ਲੈ ਰਹੇ ਹਾਂ।
ਸਵੇਰੇ ਹੀ ਲੈ ਲਈ, ਹਾਂ।
ਸਵੇਰੇ ਲੈ ਲਈ।
ਹੂੰ
ਮੈਂ ਤੁਹਾਨੂੰ ਕਹਿ ਰਹੀ ਕਿ ਅਠਾਰਾਂ ਸੌ ਜਾਂ ਸੋਲਾਂ ਸੌ ਕੈਲਰੀ ਲੈਣੀ ਚਾਹੀਦੀ ਆ, ਉਹ ਤਾਂ ਪਹਿਲਾਂ ਹੀ ਆਪਾਂ ਸਵੇਰੇ ਲੈ ਲਈ, ਉਹਦੇ ਨਾਲ ਆਪਣੀ ਜਿਹੜੀ ਬਾਡੀ ਆ ਉਹ ਥਕਾਵਟ ਮਹਿਸੂਸ ਕਰੇਗੀ ਅਤੇ ਸਾਨੂੰ weight loss ਦੇ ਵਿੱਚ ਹੈਲਪ ਨਹੀਂ ਹੋਏਗੀ।
ਹੂੰ ਹੂੰ
ਦਿਨ ਦੀ ਸ਼ੁਰੂਆਤ ਜਿਹੜੀ ਮੈਂ ਕਹਿੰਦੀ ਹਾਂ, ਉਹ ਮੈਂ ਇਹੀ ਕਹਿੰਦੀ ਹਾਂ ਕਿ ਹਲਕੇ ਖਾਣੇ ਤੋਂ ਕਰੋ।
ਮਤਲਬ ਸਾਡੇ ਵਰਗੇ ਜਿਹੜੇ ਸਵੇਰੇ ਹੀ ਚਾਰ ਪਰੌਂਠੇ ਚਾਹ ਨਾਲ ਖਾ ਕੇ ਕਹਿੰਦੇ ਨੇ ਕਿ ਅਸੀਂ ਆਪਣੀ ਸਿਹਤ ਦੀ ਸੰਭਾਲ ਕਰਦੇ ਹਾਂ, ਉਹ ਤਾਂ ਪਹਿਲਾਂ ਹੀ ਓਵਰਲੋਡ ਕਰੀ ਫਿਰਦੇ ਨੇ ਕੈਲਰੀ ਵਾਲਾ ਸਿਸਟਮ।
ਹਾਂਜੀ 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 ਤੁਸੀਂ ਕਰਡ ਲੈ ਸਕਦੇ ਹੋ, ਦਹੀਂ ਲੈ ਸਕਦੇ ਹੋ।
ਹੂੰ
ਦਹੀਂ ਤੁਹਾਡਾ weight loss 'ਚ ਬਹੁਤ ਹੈਲਪ ਕਰਦਾ ਹੈ। ਵਨ ਕਟੋਰੀ ਦਹੀਂ ਅਤੇ ਵਨ ਤੁਸੀਂ ਬੇਸਨ ਚੀਲਾ ਲੈ ਸਕਦੇ ਹੋ।
ਹੂੰ ਹੂੰ ਬੇਸਣ ਦੀ ਚੀਜ਼ ਖਾ ਸਕਦੇ ਨਾਲ?
ਹਾਂ, ਬੇਸਨ ਦਾ ਚੀਲਾ, ਬੇਸਨ ਦੀ ਚੀਜ਼ ਵੀ ਖਾ ਸਕਦੇ ਹੋ।
ਚੀਲਾ। ਹੂੰ ਹੂੰ
ਬੇਸਨ ਹਲਕਾ ਹੁੰਦਾ ਹੈ, ਡਾਈਜੈਸਟ ਹੋਣ 'ਚ ਜਲਦੀ ਡਾਈਜੈਸਟ ਹੁੰਦਾ ਆ, ਉਹ ਤੁਸੀਂ ਲੈ ਸਕਦੇ ਹੋ।
ਹੂੰ ਤੇ ਮੈਮ, ਜਿਵੇਂ ਆਪਾਂ ਆਮ ਕਹਿ ਦਿੰਦੇ ਹਾਂ, ਆਮ ਪਿੰਡਾਂ ਦੇ ਵਿੱਚ ਦੇਖਦੇ ਹਾਂ ਕਿ ਮੈਰਿਜ ਤੋਂ ਬਾਅਦ ਲੜਕੀਆਂ ਨੂੰ ਭਾਰ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ, ਉਹਨਾਂ ਦਾ ਵਜਨ ਵੱਧ ਜਾਂਦਾ ਮੈਰਿਜ ਤੋਂ ਬਾਅਦ, ਅਤੇ ਖਾਸ ਕਰ ਬੱਚਾ ਹੋਣ ਤੋਂ ਬਾਅਦ ਜ਼ਿਆਦਾ ਇਹ ਪ੍ਰੋਬਲਮ ਆਉਂਦੀ ਹੈ ਕਿ ਉਹ ਕਹਿੰਦੇ ਨੇ ਵੀ ਸਾਡੀ ਬਾਡੀ ਦੀ ਸ਼ੇਪ ਖਰਾਬ ਹੋ ਗਈ, ਅਸੀਂ ਮਤਲਬ ਸਰੀਰ ਬੇਢੰਗਾ ਹੋ ਗਿਆ। ਬਹੁਤ ਜ਼ਿਆਦਾ ਸ਼ਿਕਾਇਤ ਹੁੰਦੀ ਹੈ ਲੜਕੀਆਂ ਨੂੰ ਇਸ ਚੀਜ਼ ਦੇ, ਜਦ ਕਿ ਲੜਕੀਆਂ ਹੀ ਜ਼ਿਆਦਾ ਅਵੇਅਰ ਹੁੰਦੀਆਂ ਨੇ ਆਪਣੀ ਲੁੱਕ ਦੇ ਪ੍ਰਤੀ। ਤਾਂ ਕੀ ਕਰਨਾ ਚਾਹੀਦਾ ਉਹਨਾਂ ਨੂੰ ਕਿ ਉਹਨਾਂ ਦੀ ਸਿਹਤ ਹੈ ਜਿਹੜੀ ਇਸ ਤਰ੍ਹਾਂ ਖਰਾਬ ਨਾ ਹੋਵੇ, ਜਾਂ ਫਿਰ ਜਿਹੜੀ ਵਿਗੜ ਗਈ ਹੈ ਉਹਨੂੰ ਕਿਸ ਤਰ੍ਹਾਂ ਸ਼ੇਪ ਦੇ ਵਿੱਚ ਲਿਆ ਸਕਦੇ ਹਾਂ?
ਇੱਥੇ ਮੈਂ ਥੋੜ੍ਹੀ ਡਿਟੇਲ ਦੇ ਵਿੱਚ ਦੱਸਾਂਗੀ ਕਿ ਮੇਰੇ ਹੁਣੇ ਬੇਟੀ ਹੋਈ ਹੈ ਢਾਈ ਮਹੀਨੇ ਪਹਿਲਾਂ, ਠੀਕ ਹੈ।
ਹੂੰ ਹੂੰ
ਮੈਂ ਅੱਜ ਮੇਰਾ ਬਰਥਡੇ ਹੈ, ਅੱਜ ਸ਼ੂਟ ਹੋ ਰਿਹਾ ਇੱਥੇ।
ਹੂੰ ਸਾਡੇ ਵੱਲੋਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਤੁਹਾਡੇ ਜਨਮ ਦਿਨ ਦੀਆਂ।
Thank you so much, thank you so much.
ਹੂੰ
ਅਤੇ ਨਾਰਮਲ ਡਿਲੀਵਰੀ ਦੇ ਨਾਲ ਮੇਰੀ ਬੇਬੀ ਹੋਈ ਹੈ ਅਤੇ ਮੇਰਾ weight gain ਹੋਇਆ ਸੀਗਾ ਅਤੇ ਮੈਂ ਆਪਣਾ weight loss ਕੀਤਾ ਢਾਈ ਮਹੀਨੇ ਦੇ ਵਿੱਚ ਛੇ ਕੇ ਜੀ, ਛੇ ਕਿਲੋ weight loss ਕੀਤਾ।
ਹੂੰ ਹੂੰ
ਜਿਹੜੀਆਂ ਲੇਡੀਜ਼ ਨੇਗੀਆਂ, ਉਹ ਕੀ ਕਰਦੀਆਂ ਨੇ ਕਿ ਨਾਰਮਲ ਡਿਲੀਵਰੀ ਅੱਜ ਕੱਲ੍ਹ ਤਾਂ ਨਹੀਂ ਹੁੰਦੀ ਹੈਗੀ ਕਿਉਂਕਿ ਲੇਡੀਜ਼ ਜਿਹੜੇ ਕੰਮ ਘੱਟ ਕਰਦੀਆਂ ਨੇਗੀਆਂ ਘਰ ਦਾ।
ਹੂੰ
ਘੱਟ ਕੰਮ ਕਰਨ ਦੇ ਨਾਲ ਨਾਰਮਲ ਡਿਲੀਵਰੀ ਨਹੀਂ ਹੁੰਦੀ। ਸੈਰ ਘੱਟ ਕਰਦੀਆਂ ਨੇਗੀਆਂ, ਵਾਕ ਹੈ ਜਿਹੜੀ ਫੋਰਟੀ ਫਾਈਵ ਮਿੰਟ ਦੀ ਵਾਕ ਸਾਨੂੰ ਡੇਲੀ ਕਰਨੀ ਚਾਹੀਦੀ ਹੈ, ਜਿਹੜੀ ਕਿ ਉਹ ਨਹੀਂ ਕਰਦੀਆਂ, ਬੈਠ ਕੇ ਹੀ ਮੰਜੇ ਦੇ ਉੱਪਰ।
ਹੂੰ ਸਾਡੇ ਤਾਂ ਆਮ ਅੱਜ ਕੱਲ੍ਹ ਮਤਲਬ ਲੋਕਾਂ ਦੇ ਵਿੱਚ ਇਹ ਬਣਿਆ ਹੋਇਆ ਨਾ ਕਿ ਕਹਿੰਦੇ ਵੀ ਜਿਹੜੀ ਲੇਡੀ ਹੈ, ਜਿਹੜੀ ਕੁੜੀ ਪ੍ਰੈਗਨੈਂਟ ਹੁੰਦੀ ਹੈ, ਕਿ ਉਹ ਤੋਂ ਕੰਮ ਨਾ ਕਰਾਇਓ, ਕਿਤੇ ਪੈਰ ਉੱਚਾ ਨੀਵਾਂ ਟਿਕ ਜੂਗਾ ਅਤੇ ਕੁਛ ਐ ਨਾ ਹੋ ਜੇ, ਐ ਨਾ, ਇਸ ਇਸ ਡਰ ਦੇ ਮਾਰੇ ਉਹ ਕੁੜੀ ਤੋਂ ਕੰਮ ਹੀ ਨਹੀਂ ਕਰਾਇਆ ਜਾਂਦਾ ਸਾਡੇ ਤਾਂ ਪਿੰਡਾਂ ਦੇ ਵਿੱਚ।
ਨਹੀਂ, ਪਹਿਲੇ ਜ਼ਮਾਨੇ ਦੇ ਵਿੱਚ ਕਹਿੰਦੇ ਸੀਗੇ ਪੋਚੇ ਬੈਠ ਕੇ ਲਾਉਣੇ ਚਾਹੀਦੇ ਨੇ, ਪੋਚੇ ਵਗੈਰਾ, ਮੋਪਿੰਗ ਵਗੈਰਾ ਬੈਠ ਕੇ ਕਰਨੀ ਚਾਹੀਦੀ ਹੈ।
ਹੂੰ
ਬਟ ਅੱਜ ਕੱਲ੍ਹ ਉਹ ਚੀਜ਼ਾਂ ਅੱਜ ਵੀ ਅਪਣਾਉਣੀਆਂ ਚਾਹੀਦੀਆਂ ਨੇ, ਸਾਨੂੰ ਕੰਮ ਕਰਨਾ ਚਾਹੀਦਾ।
ਹੂੰ
ਮੇਰੇ ਅਕੋਰਡਿੰਗ ਕੰਮ ਕਰਨਾ ਚਾਹੀਦਾ ਕਿਉਂਕਿ ਉਹਦੇ ਨਾਲ ਨਾਰਮਲ ਡਿਲੀਵਰੀ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇਗੇ।
ਮਤਲਬ ਕਿ ਪ੍ਰੈਗਨੈਂਸੀ ਦੇ ਦੌਰਾਨ ਜਦੋਂ ਕੋਈ ਫੀਮੇਲ ਹੈ, ਜਦੋਂ ਕੰਮਕਾਰ ਵਧੀਆ ਤਰੀਕੇ ਦੇ ਨਾਲ ਕਰਦੀ ਹੈ, ਜ਼ਿਆਦਾ ਕੰਮ ਕਰਦੀ ਹੈ, ਤਾਂ ਉਹਦੇ ਨੋਰਮਲ ਡਿਲੀਵਰੀ ਲਈ ਉਹਦਾ ਸਰੀਰ ਹੈ ਜਿਹੜਾ ਉਹ ਤਿਆਰ ਹੋ ਜਾਂਦਾ ਉਸਦੇ ਲਈ।
ਹਾਂਜੀ ਹਾਂਜੀ ਹਾਂਜੀ।
ਅਤੇ ਜਦੋਂ ਫਿਰ ਮੈਮ ਡਿਲੀਵਰੀ ਤੋਂ ਬਾਅਦ, ਜਿਵੇਂ ਆਪਾਂ ਕਹਿ ਰਹੇ ਸੀ ਕਿ ਬਹੁਤ ਸਰੀਰ ਦੇ ਵਿੱਚ ਇਸ ਤਰ੍ਹਾਂ ਦੇ ਰੋਗ ਪੈਦਾ ਹੋ ਜਾਂਦੇ ਨੇ ਜਾਂ ਫਿਰ ਸਰੀਰ ਬੇਢੰਗਾ ਹੋ ਜਾਂਦਾ, ਜਿਹੜਾ ਆਮ ਨਾਰਮਲ ਫੀਮੇਲਸ ਦੀ ਸ਼ਿਕਾਇਤ ਰਹਿੰਦੀ ਹੈ, ਉਹਨੂੰ ਕਿਸ ਤਰ੍ਹਾਂ ਸ਼ੇਪ ਦੇ ਵਿੱਚ ਲਿਆ ਸਕਦੇ ਹਾਂ?
ਮੈਂ ਇੱਥੇ ਇੱਕ ਗੱਲ ਹੋਰ ਸ਼ੇਅਰ ਕਰਾਂਗੀ ਕਿ ਮੈਂ ਤੀਹ ਕਿਲੋ weight loss ਕੀਤਾ ਪੰਜ ਮਹੀਨੇ ਵਿੱਚ ਆਪਣੇ ਕਸਟਮਰ ਦਾ, ਬਿਨਾਂ ਕਿਸੇ ਪ੍ਰੋਡਕਟ ਤੋਂ, ਘਰ ਦੇ ਖਾਣੇ ਦੇ ਨਾਲ।
ਅੱਛਾ।
ਠੀਕ ਹੈ, ਤਿੰਨ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਇੱਕ ਤਾਂ ਪਾਣੀ।
ਹੂੰ
ਪਾਣੀ ਸਾਨੂੰ ਨੌ ਤੋਂ ਦਸ ਗਲਾਸ ਪੀਣੇ ਚਾਹੀਦੇ ਨੇ, ਬੈਠ ਕੇ ਪੀਣੇ ਚਾਹੀਦੇ ਨੇ, ਸਿਪ ਸਿਪ ਕਰਕੇ ਪੀਣੇ ਚਾਹੀਦੇ ਨੇ, ਖੜ੍ਹੇ ਹੋ ਕੇ ਨਹੀਂ ਪੀਣੇ ਚਾਹੀਦੇ।
ਜੀ।
ਮਿੱਠਾ ਆਪਾਂ ਨੂੰ ਬੰਦ ਕਰਨਾ ਚਾਹੀਦਾ। ਜੇ ਤੁਸੀਂ ਤਿੰਨ ਮਹੀਨੇ ਮਿੱਠਾ ਬੰਦ ਕਰਦੇ ਹੋ, ਆਪਣੀ ਬਾਡੀ ਨੂੰ ਸ਼ੇਪ ਦੇ ਵਿੱਚ ਲੈ ਕੇ ਆ ਸਕਦੇ ਹੋ ਨੱਬੇ ਡੇਜ਼ ਦੇ ਵਿੱਚ।
ਹੂੰ
ਠੀਕ, ਮਿੱਠਾ ਬਿਲਕੁਲ ਬੰਦ ਕਰਨਾ, ਤੁਸੀਂ ਉਹਦੀ ਥਾਂ 'ਤੇ ਸ਼ੱਕਰ ਲੈ ਸਕਦੇ ਹੋ।
ਮਤਲਬ ਮਿੱਠਾ ਬਿਲਕੁਲ ਹੀ ਬੰਦ ਕਰਨਾ ਜੀ? ਅੱਛਾ, ਤੁਸੀਂ ਚੀਨੀ ਦੀ ਥਾਂ ਤੇ ਸ਼ੱਕਰ ਲੈ ਸਕਦੇ ਹੋ, ਜਿਹੜੀ ਆਪਾਂ ਖੰਡ ਚੀਨੀ ਖਾਂਦੇ ਹਾਂ ਉਹਦੀ ਥਾਂ ਤੇ ਸ਼ੱਕਰ ਲੈ ਸਕਦੇ ਹਾਂ ਜੀ।
ਹਾਂਜੀ, ਉਹ ਨਹੀਂ ਲੈ ਸਕਦੇ। ਹਾਂਜੀ, ਸ਼ੱਕਰ ਲੈ ਸਕਦੇ ਆ। ਅਤੇ ਤਲਿਆ ਹੋਇਆ ਫਾਸਟ ਫੂਡ ਆਪਾਂ ਨੂੰ ਬੰਦ ਕਰਨਾ ਪਵੇਗਾ। ਇਹਨਾਂ ਤਿੰਨ ਮਹੀਨੇ ਵਿੱਚ ਤੁਹਾਡੀ ਬਾਡੀ ਦੇ ਵਿੱਚ ਤੁਹਾਡੀ ਬਾਡੀ ਦਾ weight ਹੈ ਜਿਹੜਾ ਘਟਣਾ ਸਟਾਰਟ ਹੋ ਜਾਏਗਾ।
ਹੂੰ
ਮਤਲਬ ਤਿੰਨ ਮਹੀਨੇ ਵਿੱਚ ਤੁਹਾਡਾ ਲਗਭਗ ਮੇਰੇ ਅਕੋਰਡਿੰਗ ਪੱਚੀ ਕੇ ਜੀ ਜਾਂ ਵੀਹ ਕੇ ਜੀ weight loss ਹੋ ਜਾਏਗਾ ਆਰਾਮ ਦੇ ਨਾਲ।
ਅੱਛਾ, ਮਤਲਬ ਇੰਨਾ ਫਰਕ ਪੈਂਦਾ ਇਹ ਤਿੰਨ ਚੀਜ਼ਾਂ ਹੀ ਅਪਣਾਉਣ ਦੇ ਨਾਲ।
ਹਾਂਜੀ, ਅਤੇ ਸਿਰਫ ਡਾਈਟ।
ਕੀ ਕੀ ਕਰਨਾ? ਇੱਕ ਇੱਕ ਤਾਂ ਸਵੇਰੇ ਪਾਣੀ ਪੀਣਾ ਜਾਂ ਸਵੇਰੇ ਜਾਂ ਸਾਰਾ ਦਿਨ ਦਸ ਕਿੰਨੇ ਗਲਾਸ ਦੱਸੇ?
ਨੌ ਤੋਂ ਲੈ ਕੇ ਦਸ ਗਲਾਸ ਪਾਣੀ ਦੇ ਪੀਣੇ ਚਾਹੀਦੇ ਨੇ।
ਸਾਰੇ ਦਿਨ ਦੇ ਵਿੱਚ ਜੀ।
ਹਾਂਜੀ, ਕੋਸਾ ਪਾਣੀ। ਹੁਣ ਸਰਦੀਆਂ ਸਟਾਰਟ ਹੋ ਗਈਆਂ ਨੇ, ਤਾਂ ਵਾਰਮ ਵਾਟਰ ਪੀਣਾ ਚਾਹੀਦਾ, ਬੈਠ ਕੇ ਪੀਣਾ ਚਾਹੀਦਾ ਆ।
ਹਾਂਜੀ। ਜੀ।
ਅਤੇ ਇੱਕ ਫਾਸਟ ਫੂਡ ਅਤੇ ਇੱਕ ਮਿੱਠਾ ਸਾਨੂੰ ਇਹ ਛੱਡਣੇ ਚਾਹੀਦੇ ਨੇ।
ਹੂੰ ਫਾਸਟ ਫੂਡ ਤੇ ਮਿੱਠਾ ਛੱਡ ਕੇ ਤੇ ਦਸ ਗਲਾਸ ਪਾਣੀ ਦੇ ਪੀ ਕੇ, ਮੇਰੀਆਂ ਭੈਣਾਂ ਜਿਹੜੀਆਂ ਇਹ ਵੀਡੀਓ ਨੂੰ ਦੇਖ ਰਹੀਆਂ ਨੇ, ਉਹ ਨੋਟ ਜ਼ਰੂਰ ਕਰ ਲਿਓ ਕਿ ਜੇ ਤੁਸੀਂ weight loss ਕਰਨਾ, ਕਿਤੇ ਤੁਹਾਨੂੰ ਉਹ ਪ੍ਰੋਡਕਟਾਂ ਵਾਲਿਆਂ ਦੇ ਮਗਰ ਨਹੀਂ ਭੱਜਣ ਦੀ ਲੋੜ, ਜਿਹੜੇ ਵੱਡੇ ਵੱਡੇ ਪੈਂਫਲੇਟ ਜੇ ਲਾ ਕੇ ਤੁਹਾਨੂੰ ਕਹਿੰਦੇ ਨੇ ਭਾਰ ਘਟਾਓ, ਸਾਡੇ ਕੋਲੇ ਆਓ, ਸਾਡਾ ਇਹ ਪ੍ਰੋਡਕਟ ਤੁਹਾਡਾ ਭਾਰ ਘਟਾ ਦੂਗਾ। ਉੱਥੇ ਜਾਣ ਦੀ ਲੋੜ ਨਹੀਂ। ਅਸਲ ਦੇ ਵਿੱਚ ਤੁਹਾਡੀ ਸਿਹਤ ਦੇ ਰਾਜ ਤੁਹਾਡੀ ਰਸੋਈ ਦੇ ਵਿੱਚ ਪਏ ਨੇ, ਜਿਵੇਂ ਕਿ ਮੈਮ ਨੇ ਦੱਸਿਆ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਅਪਣਾਉਣ ਦੀ ਲੋੜ ਹੈ। ਮੈਮ, ਜਦੋਂ ਹੁਣ ਤੁਸੀਂ ਕਹਿ ਰਹੇ ਹੋ ਕਿ ਇੰਨਾ ਭਾਰ, ਉਹ ਸੇਮ ਕੇਸ ਦੇ ਵਿੱਚ ਹੁੰਦਾ ਜਿਵੇਂ ਪ੍ਰੈਗਨੈਂਸੀ ਤੋਂ ਬਾਅਦ ਵਾਲੇ, ਜਾਂ ਨਾਰਮਲ ਜਿਹੜੇ ਬੰਦਾ ਹੁੰਦਾ ਉਹ ਵੀ ਇਸੇ ਤਰ੍ਹਾਂ weight ਘਟਾ ਸਕਦਾ ਹੈ?
ਜਿੱਦਾਂ ਕੁੜੀਆਂ ਨੂੰ ਪੀ ਸੀ ਓ ਡੀ ਅਤੇ ਪੀ ਸੀ ਓ ਐਸ ਦੀ ਪ੍ਰੋਬਲਮ ਆਉਂਦੀ ਹੈ, ਪੀਰੀਅਡਸ ਦੇ ਰਿਲੇਟ ਪ੍ਰੋਬਲਮ ਆਉਂਦੀ ਹੈ ਗਰਲਸ ਨੂੰ, ਉਹ ਵੀ ਇਹ ਡਾਈਟ ਹੈ ਜਿਹੜੀ ਫੋਲੋ ਕਰ ਸਕਦੀਆਂ ਨੇ।
ਹੂੰ
ਉਹਨਾਂ ਨੂੰ ਪੀਰੀਅਡਸ ਵਗੈਰਾ ਸਹੀ ਆਉਣਗੇ।
ਹੂੰ ਹੂੰ
ਅਤੇ ਡਾਈਟ ਹੈ ਜਿਹੜੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਵੈਸੇ ਇੱਦਾਂ ਕੋਈ ਦੱਸਦਾ ਨਹੀਂ ਹੈਗਾ, ਮੈਂ ਇਸ ਚੀਜ਼ ਨੂੰ ਸ਼ੇਅਰ ਕਰਨਾ ਚਾਹਾਂਗੀ।
ਹੂੰ
ਸਵੇਰੇ ਤੁਸੀਂ ਵਾਰਮ ਵਾਟਰ ਲੈ ਲਿਆ, ਵਨ ਗਲਾਸ ਆਫ ਵਾਟਰ, ਅਤੇ ਸਿਪ ਸਿਪ ਕਰਕੇ ਪੀਣਾ।
ਹੂੰ
ਉਸ ਤੋਂ ਬਾਅਦ ਤੁਸੀਂ ਬ੍ਰੇਕਫਾਸਟ ਦੇ ਵਿੱਚ ਪੋਹਾ ਲੈ ਸਕਦੇ ਹੋ ਜਾਂ ਬੇਸਨ ਚੀਲਾ ਲੈ ਸਕਦੇ ਹੋ ਜਾਂ ਫਿਰ ਓਟਸ ਲੈ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਦਸ ਵਜੇ ਚਾਰ ਬਦਾਮ, ਚਾਰ ਕਾਜੂ ਪਲੱਸ ਗ੍ਰੀਨ ਟੀ, ਕਿਉਂਕਿ ਗ੍ਰੀਨ ਟੀ ਦੇ ਨਾਲ ਸਾਡਾ ਜਿਹੜਾ ਮਾਇੰਡ ਆ ਉਹ ਬਿਲਕੁਲ ਫਰੈਸ਼ ਰਹਿੰਦਾ ਆ ਅਤੇ ਸਾਡਾ weight loss ਦੇ ਵਿੱਚ ਸਾਡੀ ਬਹੁਤ ਹੈਲਪ ਹੁੰਦੀ ਹੈ। ਦੁਪਹਿਰ ਦੇ ਖਾਣੇ ਦੇ ਵਿੱਚ ਤੁਸੀਂ ਦੋ ਰੋਟੀਆਂ, ਸਬਜ਼ੀ, ਦਾਲ, ਕਰਡ ਅਤੇ ਸਲਾਦ ਲੈ ਸਕਦੇ ਹੋ। ਚਾਰ ਵਜੇ ਤੁਸੀਂ ਮਖਾਣੇ ਲੈ ਸਕਦੇ ਹੋ ਪਲੱਸ ਗ੍ਰੀਨ ਟੀ ਲੈ ਸਕਦੇ ਹੋ। ਸੱਤ ਵਜੇ ਤੁਸੀਂ ਕੋਈ ਵੀ ਸੂਪ, ਪੰਪ ਪੰਪਕਿਨ ਸੂਪ, ਕੋਈ ਵੀ ਵੈਜੀਟੇਬਲ ਸੂਪ ਕੋਈ ਵੀ ਲੈ ਸਕਦੇ ਹੋ। ਸੱਤ ਵਜੇ ਤੋਂ ਬਾਅਦ ਕੋਈ ਚੀਜ਼ ਨਹੀਂ ਖਾਣੀ ਤੁਸੀਂ ਨੇ।
ਹੂੰ ਹੂੰ
ਠੀਕ ਹੈ, ਇਹਦਾ ਤੁਹਾਡਾ weight loss guaranteed ਹੋਏਗਾ।
ਮੈਂ ਗਰੰਟੀ ਲੈਂਦੀ ਹਾਂ ਵੀ ਤਿੰਨ ਦਿਨ ਦੇ ਵਿੱਚ ਮੈਂ ਰਿਜ਼ਲਟ ਆਪਣੇ ਜਿਹੜੇ ਕੱਢਦੀ ਹਾਂ, ਇੱਕ ਕਿਲੋ weight loss ਹੁੰਦਾ ਤਿੰਨ ਦਿਨ ਦੇ ਵਿੱਚ। ਜੇ ਨਹੀਂ ਹੁੰਦਾ, ਮੈਂ ਪੈਸੇ ਵਾਪਸ ਕਰ ਦਿੰਦੀ ਹਾਂ। ਮੇਰੀ ਇੰਸਟਾ ਤੇ ਆਈਡੀ ਹੈਗੀ ਹੈ dietician Sandeep Kaur ਦੇ ਨਾਮ ਤੇ, ਉਸ ਨੂੰ ਫੋਲੋ ਕਰੋ ਤੇ ਮੈਂ ਵੱਧ ਤੋਂ ਵੱਧ ਉਸ ਨੂੰ ਸ਼ੇਅਰ ਕਰੋ।
ਹੂੰ ਹੂੰ ਮਤਲਬ ਤੁਸੀਂ ਅ, ਜੇਕਰ ਕਿਸੇ ਨੇ ਸੰਪਰਕ ਕਰਨਾ, ਤੁਹਾਡੇ ਨਾਲ ਸੰਪਰਕ ਕਰ ਸਕਦਾ ਇਸ ਤਰ੍ਹਾਂ ਹੀ?
ਹਾਂਜੀ, ਮੇਰਾ ਨੰਬਰ ਹੈਗਾ ਆ ਅਠਾਸੀ ਚਾਰ ਸੌ ਸੱਤਰ ਅਠੱਤੀ ਚਾਰ ਸੌ ਤਰਤਾਲੀ।
ਹਾਂ। ਮਤਲਬ ਜੇ ਕਿਸੇ ਮੇਰੇ ਵੀਰ ਨੇ, ਕਿਸੇ ਭੈਣ ਨੇ weight loss ਕਰਨਾ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਆ ਤੁਹਾਨੂੰ ਬਾਡੀ ਨੂੰ ਲੈ ਕੇ, ਤਾਂ ਤੁਸੀਂ ਮੈਮ ਨਾਲ ਸੰਪਰਕ ਕਰ ਸਕਦੇ ਹੋ। ਮੈਮ ਦਾ ਨੰਬਰ ਅਸੀਂ ਸਕਰੀਨ ਤੇ ਵੀ ਸ਼ੇਅਰ ਕਰ ਦਾਂਗੇ। ਅ, ਤੁਸੀਂ ਇਸ ਇੰਟਰਵਿਊ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਹ ਇਹ ਨੰਬਰ ਹੈ ਜਿਹੜਾ ਇਹਨਾਂ ਦਾ ਲੈ ਸਕਦੇ ਹੋ। ਮੈਮ, ਆਪਾਂ ਗੱਲਬਾਤ ਕਰਾਂਗੇ ਕਿ ਜਿਸ ਤਰ੍ਹਾਂ ਹੁਣ ਵਿਟਾਮਿਨਸ ਵਗੈਰਾ ਦਾ ਆਪਣੀ ਸਕਿਨ ਤੇ ਵੀ ਅਸਰ ਪੈਂਦਾ ਇਹਨਾਂ ਦਾ, ਜਿਹੜੇ ਘੱਟ ਵੱਧ ਹੁੰਦੇ ਨੇ ਜਿਨ੍ਹਾਂ ਦਾ?
ਹਾਂਜੀ, ਸਕਿਨ ਦੇ ਲਈ ਆਪਾਂ ਇਹ ਕਰ ਸਕਦੇ, ਮੈਂ ਹਰ ਵਾਰ ਇਹ ਕਹਿੰਦੀ ਹਾਂ ਕਿ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ। ਜਿੰਨਾ ਤੁਸੀਂ ਪਾਣੀ ਪੀਓਗੇ, ਜਿਨ੍ਹਾਂ ਦੇ ਫੇਸ ਤੇ ਪਿੰਪਲਸ ਨੇਗੇ, ਫੇਸ ਸ਼ਾਈਨ ਨਹੀਂ ਕਰਦਾ ਹੈਗਾ, ਉਹ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣ ਤੇ ਜ਼ਿਆਦਾ ਤੋਂ ਜ਼ਿਆਦਾ ਫਰੂਟਸ ਖਾਣ, ਵੈਜੀਟੇਬਲਸ ਖਾਣ, ਉਬਾਲ ਕੇ ਸਬਜ਼ੀਆਂ ਖਾਣ, ਉਹਨਾਂ ਵਿੱਚ ਨਮਕ ਦੀ ਮਾਤਰਾ ਥੋੜੀ ਘੱਟ ਹੋਵੇ। ਜਿਨ੍ਹਾਂ ਦਾ ਹਾਈ ਬੀਪੀ ਰਹਿੰਦਾ ਆ, ਉਹ ਨਮਕ ਘੱਟ ਲੈਣ ਤੇ ਜਿਨ੍ਹਾਂ ਦਾ ਬੀਪੀ ਘੱਟ ਜਾਂਦਾ ਆ, ਉਹ ਕਾਫੀ ਵਗੈਰਾ ਇਹ ਚੀਜ਼ਾਂ ਲੈ ਸਕਦੇ ਨੇ।
ਹੂੰ ਮੈਮ, ਇਹ ਇੱਕ ਅਸੀਂ ਨਾਰਮਲੀ ਗੱਲ ਦੇਖਦੇ ਹਾਂ ਕਿ ਜਦੋਂ ਪ੍ਰੈਗਨੈਂਸੀ ਤੋਂ ਬਾਅਦ ਦੀਆਂ ਜਿਹੜੇ ਇਹ ਕੇਸ ਸਾਹਮਣੇ ਆਉਂਦੇ ਨੇ ਕਿ ਔਰਤਾਂ ਦੇ ਜਿਹੜੇ ਸਕਿਨ ਹੈ, ਔਰਤਾਂ ਦੇ ਜਿਹੜੇ ਫੇਸ ਹੈ, ਫੇਸ ਦੇ ਉੱਤੇ ਅ, ਕਾਲੇ ਘੇਰੇ ਅੱਖਾਂ ਦੇ ਥੱਲੇ ਆਉਣੇ ਸ਼ੁਰੂ ਹੋ ਜਾਂਦੇ ਨੇ। ਹਾਂ, ਨਹੀਂ, ਤੁਹਾਡੇ ਨਹੀਂ ਦਿਖ ਰਹੇ, ਪਰ ਇਹੀ ਕਾਰਨ ਪੁੱਛਣਾ ਚਾਹੂੰਗਾ ਕਿ ਤੁਹਾਡੇ ਨਹੀਂ ਦਿਖ ਰਹੇ, ਕੀ ਕਾਰਨ ਹੈ ਕਿ ਇਹ ਬਹੁਤ ਸਾਰੀਆਂ ਜਿਹੜੀਆਂ ਕੁੜੀਆਂ ਨੇ ਉਹਨਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਪ੍ਰੈਗਨੈਂਸੀ ਤੋਂ ਬਾਅਦ ਮੇਰੇ ਅੱਖਾਂ ਦੇ ਥੱਲੇ ਕਾਲੇ ਘੇਰੇ ਆ ਗਏ? ਕੀ ਕਿਸ ਤਰ੍ਹਾਂ ਇਹਨਾਂ ਨੂੰ ਰਿਮੂਵ ਕੀਤਾ ਜਾ ਸਕਦਾ ਤੇ ਕੀ ਕਾਰਨ ਹੈ ਇਹ ਘੇਰੇ ਆਉਣ ਦਾ ਜੀ?
ਅਹ ਜਿਹੜਾ ਫੋਨ ਹੈ ਜਿਹੜਾ ਅੱਜ ਕੱਲ੍ਹ ਸਾਰੇ ਬਹੁਤ ਯੂਜ਼ ਕਰਦੇ ਆ, ਮੈਂ ਵੀ ਯੂਜ਼ ਕਰਦੀ ਆ ਫੋਨ ਤਾਂ, ਬਟ ਸਾਨੂੰ ਸਕਰੀਨਿੰਗ ਆ ਜਿਹੜੀ ਸਿਰਫ ਔਰ ਸਿਰਫ ਦੋ ਘੰਟੇ ਸਾਨੂੰ ਫੋਨ ਦੇਖਣਾ ਚਾਹੀਦਾ ਆ।
ਸਾਰੇ ਦਿਨ ਦੇ ਵਿੱਚ?
ਹਾਂਜੀ, ਜਦੋਂ ਪ੍ਰੈਗਨੈਂਸੀ ਹੁੰਦੀ ਹੈ, ਪ੍ਰੈਗਨੈਂਸੀ ਦੇ ਟਾਈਮ ਵੀ ਫੋਨ ਘੱਟ ਚਲਾਉਣਾ ਚਾਹੀਦਾ ਆ। ਜਦੋਂ ਬੇਬੀ ਹੋ ਜਾਂਦਾ ਆ, ਉਸ ਤੋਂ ਬਾਅਦ ਵੀ ਫੋਨ ਘੱਟ ਚਲਾਉਣਾ ਚਾਹੀਦਾ ਹੈ। ਇਹਦਾ ਮੇਨ ਕਾਰਨ ਇਹ ਹੈ। ਸਟ੍ਰੈਸ, ਕਈ ਲੇਡੀ ਸਟ੍ਰੈਸ ਜ਼ਿਆਦਾ ਲੈਂਦੀਆਂ ਨੇ, ਉਹਨਾਂ ਦੇ ਕਰਕੇ ਵੀ ਕਾਲੇ ਘੇਰੇ ਤੁਹਾਡੇ ਅੱਖਾਂ ਦੇ ਆ ਡਾਰਕ ਸਰਕਲਸ ਬਹੁਤ ਜ਼ਿਆਦਾ ਹੁੰਦੇ ਨੇ।
ਹੂੰ
ਅ, ਅਗਰ ਤੁਸੀਂ ਡਾਈਟ ਨੂੰ ਸਹੀ ਰੱਖੋਗੇ ਤਾਂ ਕਾਲੇ ਘੇਰੇ ਜਿਹੜੇ ਤੁਹਾਡੇ ਨਹੀਂ ਆਉ- ਹੋਣਗੇ ਫੇਸ ਤੇ।
ਹੂੰ ਮਤਲਬ ਡਾਈਟ ਕਿਸ ਤਰ੍ਹਾਂ ਸਹੀ ਰੱਖ ਸਕਦੇ ਨੇ, ਜਿਸ ਤਰ੍ਹਾਂ ਅ, ਤੁਸੀਂ-
ਜ਼ਿਆਦਾ ਫਰੂਟਸ, ਜ਼ਿਆਦਾ ਵੈਜੀਟੇਬਲਸ, ਚਾਹ ਦਾ ਜਿਹੜਾ ਸੇਵਨ ਆ ਤੁਸੀਂ ਘੱਟ ਕਰੋ।
ਹੂੰ
ਵੈਜੀਟੇਬਲਸ, ਫਰੂਟਸ, ਇਹ ਚੀਜ਼ਾਂ ਜ਼ਿਆਦਾ ਖਾਓ।
ਇਹ ਚੀਜ਼ਾਂ ਜ਼ਿਆਦਾ ਖਾਣ ਨਾਲ ਮਤਲਬ ਇਹ ਘਟ ਸਕਦੇ ਨੇ।
ਪ੍ਰੋਟੀਨ ਤੁਸੀਂ ਜ਼ਿਆਦਾ ਲਵੋ, ਪ੍ਰੋਟੀਨ ਇਨਟੇਕ ਜ਼ਿਆਦਾ ਲਵੋ, ਦਾਲਾਂ 'ਚ ਪ੍ਰੋਟੀਨ ਹੁੰਦਾ ਆ, ਇਹ ਤੁਸੀਂ ਜ਼ਿਆਦਾ ਲੈ ਸਕਦੇ ਹੋ।
ਆਮ ਜਿਹੜੀ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਸ਼ੂਗਰ ਜਾਂ ਫਿਰ ਬੀਪੀ ਦੇ ਅ, ਵਧਣ ਦੀ ਘਟਣ ਦੀ ਪ੍ਰੋਬਲਮ, ਆਮ ਪਿੰਡਾਂ ਦੇ ਵਿੱਚ ਅਸੀਂ ਦੇਖਿਆ ਕਿ ਲੋਕਾਂ ਨੂੰ, ਹਰ ਤੀਜੇ ਬੰਦੇ ਨੂੰ ਬੀਪੀ ਦੀ ਪ੍ਰੋਬਲਮ ਹੈ। ਬਜ਼ੁਰਗ ਹੁੰਦੇ ਨੇ, ਚਲੋ ਉਹਨਾਂ ਨੂੰ ਤਾਂ ਹੋ ਹੀ ਜਾਂਦੀ ਹੈ। ਅੱਜ ਕੱਲ੍ਹ ਨਾਰਮਲ ਆਪਣੀ ਏਜ ਦੇ ਜਿਹੜੇ ਯੰਗਸਟਰ ਨੇ ਉਹਨਾਂ ਨੂੰ ਵੀ ਪ੍ਰੋਬਲਮ ਹੋ ਰਹੀ ਹੈ ਇਸ ਤਰ੍ਹਾਂ ਦੀ ਕਿ ਬੀਪੀ ਘਟਦੇ ਨੇ, ਵੱਧਦਾ ਆ। ਕੀ ਕਾਰਨ ਹੈ ਇਹਦਾ ਤੇ ਕੀ ਕਿਸ ਤਰ੍ਹਾਂ ਇਹਦੇ ਵਿੱਚ ਸੁਧਾਰ ਕੀਤਾ ਜਾ ਸਕਦਾ ਹੈ?
ਅੱਜ ਕੱਲ ਜਿਹੜਾ ਫਾਸਟ ਫੂਡ ਹੈ ਜਿਹੜਾ, ਉਹ ਬਹੁਤ ਜ਼ਿਆਦਾ ਵੱਧ ਗਿਆ ਆ।
ਹੂੰ
ਲੋਕ ਰਾਤ ਨੂੰ ਬਰਗਰ ਖਾਂਦੇ ਨੇ, ਸਵੇਰੇ ਕਈ ਤਾਂ ਬ੍ਰੇਕਫਾਸਟ ਦੇ ਵਿੱਚ ਵੀ ਬਰਗਰ, ਫਾਸਟ ਫੂਡ ਖਾਂਦੇ ਨੇ, ਜਿਹੜਾ ਕਿ ਸਾਨੂੰ ਨਹੀਂ ਖਾਣਾ ਚਾਹੀਦਾ। ਸਾਨੂੰ ਸਹੀ ਚੀਜ਼ਾਂ, ਵੈਜੀਟੇਬਲਸ, ਫਰੂਟਸ ਖਾਣੇ ਚਾਹੀਦੇ ਨੇਗੇ।
ਅਗਰ ਤੁਸੀਂ ਤੁਹਾਡਾ ਬੀਪੀ ਹਾਈ ਹੁੰਦਾ ਆ ਤਾਂ ਨਮਕ ਦਾ ਸੇਵਨ ਘੱਟ ਕਰੋ, ਨਮਕ ਵਾਲੀ ਚੀਜ਼ਾਂ ਘੱਟ ਖਾਓ।
ਹੂੰ ਹੂੰ
ਠੀਕ ਹੈ। ਅਗਰ ਤੁਹਾਡਾ ਬੀਪੀ ਲੋ ਹੁੰਦਾ ਆ, ਫਿਰ ਤੁਸੀਂ ਕੌਫੀ, ਚਾਕਲੇਟ ਵਗੈਰਾ ਇਹ ਚੀਜ਼ਾਂ ਤੁਸੀਂ ਖਾ ਸਕਦੇ ਹੋ।
ਇਹ ਖਾ ਸਕਦੇ ਹਾਂ।
ਹਾਂਜੀ।
ਮਤਲਬ ਅ, ਕਈ ਵਾਰੀ ਇਹ ਹੁੰਦਾ ਨਾ, ਕਈ ਬੰਦਿਆਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਬੀਪੀ ਘਟੀ ਵੀ ਜਾਂਦਾ ਹੈ ਤੇ ਕਈ ਵਾਰੀ ਵੱਧ ਜਾਂਦਾ ਤਾਂ ਜ਼ਿਆਦਾ ਵੱਧਦਾ, ਘਟਦਾ ਤਾਂ ਜ਼ਿਆਦਾ ਘਟੀ ਜਾਂਦਾ ਹੈ।
ਹਾਂਜੀ।
ਇਹਨੂੰ ਮੇਨਟੇਨ ਕਿਵੇਂ ਕੀਤਾ ਜਾ ਸਕਦਾ ਜੀ?
ਸਾਰਾ ਕੁਝ ਡਾਈਟ ਦੇ ਵਿੱਚ ਹੈ।
ਹੂੰ।
ਤੁਸੀਂ ਡਾਈਟ ਨੂੰ ਸਹੀ ਰੱਖੋਗੇ, ਮੈਂ ਤੁਹਾਨੂੰ ਜਿਵੇਂ ਦੱਸਿਆ ਪੋਹਾ, ਦੁਪਹਿਰੇ ਤੁਸੀਂ ਇਹ ਖਾਣਾ ਆ, ਇਹ ਚੀਜ਼ ਤੁਸੀਂ ਸਹੀ ਖਾਓਗੇ ਤਾਂ ਤੁਹਾਡਾ weight ਹੈ ਜਿਹੜਾ, weight ਵੀ ਘਟੇਗਾ ਤੇ ਤੁਹਾਡਾ ਬੀਪੀ ਵੀ ਸਹੀ ਰਹੇਗਾ।
ਹੂੰ। ਹੂੰ।
ਅਗਰ ਤੁਸੀਂ ਡਾਈਟ ਸਹੀ ਕਰੋਗੇ ਤਾਂ ਤੁਹਾਡਾ ਬੀਪੀ, ਸ਼ੂਗਰ, ਥਾਇਰਾਇਡ ਸਭ ਕੁਝ ਸਹੀ ਰਹੇਗਾ। ਇਹਦੇ ਨਾਲ ਮੇਰੇ ਕਸਟਮਰਸ ਨੂੰ ਥਾਇਰਾਇਡ, ਬੀਪੀ ਦੀ ਪ੍ਰੋਬਲਮ ਬਿਲਕੁਲ ਸਹੀ ਹੋਈ ਹੈ। ਇੱਕ ਮੇਰੀ ਕਸਟਮਰ ਸੀਗੇ ਬਲਪ੍ਰੀਤ ਮੈਮ, ਬਸੀ ਪਠਾਣੇ 'ਚ ਲੱਗੇ ਹੋਏ ਨੇਗੇ, ਉਹਨਾਂ ਨੂੰ ਅ, ਅਸਥਮੇ ਦੀ ਪ੍ਰੋਬਲਮ ਸੀਗੀ, ਉਹਦੀ ਅਸਥਮੇ ਦੀ ਪ੍ਰੋਬਲਮ ਬਿਲਕੁਲ ਸਹੀ ਹੋਈ ਹੈ। ਤੇ ਮੈਂ ਇਹ ਵੀ ਗੱਲ ਕਹਾਂਗੀ ਕਿ ਪੰਤਾਲੀ ਮਿੰਟ ਤੁਹਾਨੂੰ ਸੈਰ ਕਰਨੀ ਚਾਹੀਦੀ ਹੈ। ਜਿਹੜੇ ਸੈਰ ਨਹੀਂ ਕਰ ਸਕਦੇ ਉਹ ਐਕਸਰਸਾਈਜ਼ ਕਰੋ, ਜਿਹੜੇ ਐਕਸਰਸਾਈਜ਼ ਨਹੀਂ ਕਰ ਸਕਦੇ ਉਹ ਸੈਰ ਕਰੋ।
ਐਕਸਰਸਾਈਜ਼ਾਂ ਕਿਵੇਂ ਕਰ ਸਕਦੇ ਮੈਮ?
ਐਕਸਰਸਾਈਜ਼ ਤੁਸੀਂ weight loss ਦੀਆਂ ਵੀਡੀਓਜ਼ YouTube ਤੇ ਬਹੁਤ ਨੇਗੀਆਂ, ਤੁਸੀਂ ਉਹਨਾਂ ਨੂੰ ਦੇਖ ਕੇ ਆਪਣੀ ਐਕਸਰਸਾਈਜ਼ ਕਰ ਸਕਦੇ ਹੋ ਤੇ ਸਕੁਐਟਸ ਵਗੈਰਾ ਲਗਾ ਸਕਦੇ ਹੋ, ਰਨਿੰਗ ਵਗੈਰਾ ਕਰ ਸਕਦੇ ਹੋ, ਜੰਪਿੰਗ ਵਗੈਰਾ ਕਰ ਸਕਦੇ ਹੋ।
ਹੂੰ ਹੂੰ।
ਇਹ 'ਚ ਤੁਸੀਂ ਕਰ ਸਕਦੇ ਹੋ।
ਇਸ ਤਰ੍ਹਾਂ ਮਤਲਬ ਉਹ ਐਕਸਰਸਾਈਜ਼ ਜੇਕਰ ਡੇਲੀ ਕਰਦੇ ਨੇ?
ਜੇ ਤੁਸੀਂ ਤੀਹ ਤੀਹ ਦੇ ਤਿੰਨ ਸੈੱਟ ਲਾਉਂਦੇ ਹੋ, ਜੰਪਿੰਗ ਜੈਕਸ ਕਰਦੇ ਹੋ, ਉਹਦੇ ਨਾਲ ਵੀ weight loss ਤੁਹਾਡਾ ਬਹੁਤ ਹੁੰਦਾ ਹੈ।
weight loss ਹੋ ਜਾਂਦਾ।
ਹਾਂਜੀ।
ਇਹ ਤਾਂ ਰਹੀ ਮੈਮ weight loss ਕਰਨ ਦੀ ਗੱਲ, ਤੇ ਕਈ ਬੰਦੇ ਅਜਿਹੇ ਵੀ ਹੁੰਦੇ ਨੇ ਜਿਹੜੇ ਕਹਿੰਦੇ ਯਾਰ ਵੀ ਸਿਹਤ ਬਣਦੀ ਹੀ ਨਹੀਂ ਯਾਰ, ਵੀ ਬਹੁਤ ਖਾਂਦੇ ਆ, ਬਹੁਤ ਖਾ ਕੇ ਦੇਖ ਲਿਆ, ਵੀ ਸਾਨੂੰ ਲੱਗਦਾ ਹੀ ਨਹੀਂ।
ਹਾਂਜੀ। ਹਾਂਜੀ।
ਉਹ ਉਹ ਉਹਦੇ ਲਈ ਕੀ ਕਰ ਸਕਦੇ ਆ ਵੀ ਉਹ ਵਧਾ ਕਿਵੇਂ ਸਕਦੇ ਨੇ? ਕਿਉਂਕਿ ਮੁੰਡਿਆਂ ਨੂੰ ਜ਼ਿਆਦਾਤਰ ਹੁੰਦਾ ਵੀ ਯਾਰ ਸਰੀਰ ਹੱਟਾ ਕੱਟਾ ਹੋਣਾ ਚਾਹੀਦਾ, ਪਰ ਖਾ ਕੇ ਦੇਖਦੇ ਆ ਯਾਰ ਬਣਦਾ ਕੁਛ ਨਹੀਂ।
ਹਾਂਜੀ।
ਕੀ ਕਰ ਸਕਦੇ ਨੇ ਉਹਦੇ ਲਈ?
ਉਹਦੇ ਲਈ ਸਾਨੂੰ ਜਿਹੜੀ ਕੈਲਰੀ ਆ ਉਹ ਥੋੜੀ ਜਿਹੀ ਵਧਾਉਣੀ ਚਾਹੀਦੀ ਹੈ। ਜਿੱਦਾਂ ਮੈਂ ਤੁਹਾਨੂੰ ਕਿਹਾ, ਸੋਲਾਂ ਸੌ ਕੈਲਰੀ ਸਾਨੂੰ ਲੈਣੀ ਚਾਹੀਦੀ ਹੈ, ਅਠਾਰਾਂ ਸੌ ਕੈਲਰੀ ਲੈਣੀ ਚਾਹੀਦੀ ਹੈ। ਥੋੜੀ ਪੰਜ ਸੌ ਕੈਲਰੀ ਥੋੜੀ ਜ਼ਿਆਦਾ ਤੁਸੀਂ ਵਧਾ ਸਕਦੇ ਹੋ ਜਾਂ ਚਾਰ ਸੌ ਕੈਲਰੀ ਵਧਾ ਸਕਦੇ ਹੋ। ਜਿੱਦਾਂ ਬ੍ਰੇਕਫਾਸਟ ਦੇ ਵਿੱਚ ਤੁਸੀਂ ਪਰਾਂਠੇ ਲੈ ਸਕਦੇ ਹੋ, ਆਲੂ ਦੇ ਪਰਾਂਠੇ ਲੈ ਸਕਦੇ ਹੋ ਜਾਂ ਫਿਰ ਓਟਸ ਲੈ ਸਕਦੇ ਹੋ ਜਾਂ ਫਿਰ ਤੁਸੀਂ ਸੋਇਆਬੀਨ ਦੀਆਂ ਬੜੀਆਂ ਲੈ ਸਕਦੇ ਹੋ, ਪਿਆਜ਼ ਟਮਾਟਰ ਵਗੈਰਾ ਕੱਟ ਕੇ ਤੁਸੀਂ ਉਹਦੀ ਉਹਨੂੰ ਅ, ਪਾਣੀ
ਸਵੇਰ ਸਵੇਰ ਦੀ ਡਾਈਟ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਸ ਬੰਦੇ ਨੇ ਇਹ ਮਤਲਬ ਅ, ਆਪਣੀ ਸਿਹਤ ਲਾ ਲਓ ਵਧਾਉਣੀ ਆ, ਅ, ਅੰਦਰੋਂ ਸਟਰੋਂਗ ਵੀ ਹੋਵੇ ਤੇ ਅ, ਮਤਲਬ ਦੇਖਣ 'ਚ ਵੀ ਇੱਕ ਚੰਗੀ ਸਿਹਤ ਲੱਗੇ?
ਅ, ਸਵੇਰੇ ਤੁਸੀਂ ਇੱਕ ਗਲਾਸ ਪਾਣੀ ਦਾ, ਠੀਕ ਹੈ।
ਹੂੰ
ਉਸ ਤੋਂ ਬਾਅਦ ਬ੍ਰੇਕਫਾਸਟ ਦੇ ਵਿੱਚ ਤੁਸੀਂ ਨੇ ਅ, ਤਿੰਨ ਪਰਾਂਠੇ ਕਰਡ ਦੇ ਨਾਲ, ਦਹੀਂ ਦੇ ਨਾਲ ਲੈਣੇ ਨੇਗੇ।
ਹੂੰ
ਠੀਕ ਹੈ। ਤੇ ਦਸ ਵਜੇ ਤੁਸੀਂ ਨੇ ਚਾਰ ਬਦਾਮ, ਚਾਰ ਕਾਜੂ।
ਹੂੰ ਮਤਲਬ ਉਹ ਚੀਜ਼ਾਂ ਰੋਟੀ ਖਾਣ ਤੋਂ ਬਾਅਦ ਲੈਣੇ ਨੇ, ਇਹ ਕਾਜੂ ਬਦਾਮ ਜਿਹੜੇ ਖਾਣੇ ਨੇ?
ਠੀਕ ਹੈ ਜੀ। ਇਹ ਦਸ ਵਜੇ ਲੈਣੇ ਨੇ।
ਰੋਟੀ ਤੋਂ ਬਾਅਦ?
ਰੋਟੀ ਤੋਂ ਬਾਅਦ।
ਠੀਕ ਹੈ।
ਹਾਂਜੀ।
ਕਿਉਂਕਿ ਸਾਡੇ ਆਮ ਧਾਰਨਾ ਬਣੀ ਹੋਈ ਆ, ਪਿੰਡਾਂ ਦੇ ਵਿੱਚ ਲੋਕ ਦੇਖਦੇ ਆ ਕਿ ਸਵੇਰੇ ਹੀ ਬੱਚੇ ਨੂੰ ਉੱਠਣ ਸਾਰ ਕਹਿੰਦੇ ਨੇ ਕਾਜੂ ਬਦਾਮ ਖਾ ਲਓ।
ਉਹ ਵੀ ਬੈਨੀਫਿਟ ਹੈ, ਉਹ ਵੀ ਬਹੁਤ ਵਧੀਆ ਹੈ।
ਪਹਿਲਾਂ ਵੀ ਖਾ ਲੈਣੇ
ਪਹਿਲਾਂ ਵੀ ਖਾ ਸਕਦੇ ਹਾਂ। ਸਵੇਰੇ ਸਵੇਰੇ ਪਾਣੀ ਪੀਣ ਤੋਂ ਬਾਅਦ ਜਾਂ ਬ- ਬਿਨਾਂ ਪਾਣੀ ਤੋਂ ਅਸੀਂ ਸਵੇਰੇ ਸਵੇਰੇ ਚਾਰ ਬਦਾਮ, ਚਾਰ ਕਾਜੂ ਅਸੀਂ ਲੈ ਸਕਦੇ ਹਾਂ, ਉਹਦੇ ਨਾਲ ਵੀ weight gain ਹੁੰਦਾ ਆ। ਜਾਂ ਫਿਰ ਤੁਸੀਂ ਦਸ ਵਜੇ ਰੋਸਟਡ ਚਨਾ ਜਾਂ ਭਿਓ ਕੇ ਚਨੇ ਆ ਜਿਹੜੇ, ਉਹ ਤੁਸੀਂ ਲੈ ਸਕਦੇ ਹੋ, ਵਨ ਕਟੋਰੀ ਉਹ ਤੁਸੀਂ ਲੈ ਸਕਦੇ ਹੋ।
ਹੂੰ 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 ਜੀ ਜੀ।
ਦੁਪਹਿਰ ਦੇ ਵਿੱਚ ਸਲਾਦ, ਸਬਜ਼ੀ, ਦਾਲ, ਤਿੰਨ ਰੋਟੀਆਂ, ਸਲਾਦ, ਇਹ ਲੈ ਸਕਦੇ ਹੋ। ਠੀਕ ਹੈ। ਚਾਰ ਵਜੇ ਤੁਸੀਂ ਲੈ ਸਕਦੇ ਹੋ ਕੋਈ ਵੀ ਹੈਲਦੀ ਚੀਜ਼, ਕੋਈ ਵੀ, ਜਿੱਦਾਂ ਟੂ ਬਨਾਨਾਸ ਅਤੇ ਵਨ ਗਲਾਸ ਆਫ ਮਿਲਕ, ਇਹ ਤੁਸੀਂ ਲੈ ਸਕਦੇ ਹੋ।
ਹੂੰ ਹੂੰ
ਸੱਤ ਵਜੇ ਤੁਸੀਂ ਉਹੀ ਉਹ ਸਿੰਪਲ ਸਬਜ਼ੀ, ਦਾਲ, ਕਰਡ, ਸਲਾਦ, ਰੋਟੀ ਲੈ ਸਕਦੇ ਨੇਗੇ।
ਹੂੰ ਤੇ ਮੈਮ, ਜਿਸ ਤਰ੍ਹਾਂ ਹੁਣ ਆਪਾਂ ਦੱਸ ਰਹੇ ਸੀ ਕਿ ਅ, ਜਿਹੜੇ ਇਹ ਨਾਰਮਲ ਗੱਲ ਹੈ ਕਿ ਬੰ- ਮੁੰਡੇ ਆਪਣਾ weight loss ਵਧਾਉਣਾ ਵੀ ਚਾਹੁੰਦੇ ਨੇ, ਘਟਾਉਣਾ ਵੀ ਚਾਹੁੰਦੇ ਨੇ, ਪਰ ਇੱਕ ਵੱਡਾ ਕਰੇਜ਼ ਹੈ ਜਿਹੜਾ ਅੱਜ ਦੇ ਟਾਈਮ 'ਚ ਮੁੰਡਿਆਂ ਦੇ ਵਿੱਚ ਜਿੰਮ ਜਾਣ ਦਾ, ਕਿ ਜਿੰਮ ਜਾਣ ਦੇ ਨਾਲ ਇਸ ਸਿਹਤ ਦੇ ਉੱਤੇ, ਜਿਹੜੇ ਅੱਜ ਕੱਲ੍ਹ ਜਿੰਮ ਦੇ ਵਿੱਚ ਦੱਸਦੇ ਨੇ ਕਿ ਤੁਸੀਂ ਸਾਡਾ ਇਹ ਪ੍ਰੋਡਕਟ ਖਾ ਲਓ ਜੀ, ਤੁਸੀਂ ਆਹ ਜਿੰਮ ਦੇ ਵਿੱਚ ਪਾਵਰ ਬੂਸਟਰ ਹੁੰਦੇ ਨੇ ਅਜਿਹੇ ਕਿ ਉਹਦੇ ਨਾਲ ਸਰੀਰ ਵੱਧ ਜਾਂਦਾ, ਉਹ ਉਹ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਜਾਂ ਫਿਰ ਤੁਹਾਡੇ ਮੁਤਾਬਕ ਕੀ ਲੱਗਦਾ ਵੀ ਉਹ ਚੀਜ਼ਾਂ ਦਾ ਸਿਹਤ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਹੁੰਦਾ?
ਮੈਂ ਤਾਂ ਪ੍ਰੋਡਕਟ ਜਿਹੜੀ ਪੈਕੇਜ ਚੀਜ਼ ਫੂਡ ਆ, ਮੈਂ ਇਹਦੇ ਬਿਲਕੁਲ ਖਿਲਾਫ ਆ।
ਹੂੰ
ਇਹ ਸਾਨੂੰ ਬਿਲਕੁਲ ਵੀ ਇਹਦਾ ਸੇਵਨ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜੀ ਚੀਜ਼ ਤੁਸੀਂ ਦੇਖੋ ਜਿਹੜੀ ਪੈਕੇਟ ਦੇ ਵਿੱਚ ਪੈਕ ਆ, ਉਹ ਕਿੰਨੇ ਟਾਈਮ ਤੋਂ ਪੈਕ ਆ, ਉਹਦੇ ਵਿੱਚ ਕਿੰਨੀਆਂ ਆਪਾਂ ਨੂੰ ਉਹਨਾਂ ਤੋਂ ਕਿੰਨੀਆਂ ਬਿਮਾਰੀਆਂ ਲੱਗ ਸਕਦੀਆਂ ਨੇਗੀਆਂ।
ਹੂੰ
ਜਿਹੜੀ ਚੀਜ਼ ਸਿੱਧੀ ਸਾਨੂੰ ਵਾਤਾਵਰਨ ਤੋਂ ਮਿਲਦੀ ਆ, ਉਹ ਚੀਜ਼ ਸਿੱਧੀ ਸਾਨੂੰ ਲੈਣੀ ਚਾਹੀਦੀ।
ਹੂੰ ਹੂੰ ਹੂੰ
ਜਿੱਦਾਂ ਫਰੂਟਸ ਵਗੈਰਾ ਸਾਨੂੰ ਸਿੱਧੇ ਪ੍ਰਕਿਰਤੀ ਤੋਂ ਮਿਲਦੇ ਨੇਗੇ, ਉਹ ਸਾਨੂੰ ਲੈਣੇ ਚਾਹੀਦੇ ਨੇਗੇ।
ਹੂੰ ਹੂੰ
ਅਤੇ ਇਹਦੇ ਵਿੱਚ ਸਾਨੂੰ ਮੈਨੂੰ ਨਹੀਂ ਲੱਗਦਾ ਸਾਨੂੰ ਕੋਈ ਵੀ ਪ੍ਰੋਡਕਟ ਲੈਣਾ ਚਾਹੀਦਾ। ਘਰ ਦੀ ਚੀਜ਼ਾਂ ਖਾ ਕੇ ਹੀ ਸਾਨੂੰ weight ਜਿਹੜਾ ਗੇਨ ਆਪਾਂ ਕਰ ਸਕਦੇ ਹਾਂ।
ਕਿਉਂਕਿ ਪਿਛਲੇ ਦਿਨੀ ਆਪਾਂ ਜਿਹੜਾ ਇੱਕ ਬਹੁਤ ਵੱਡਾ ਕੇਸ ਦੇਖਿਆ, ਅੰਬੀਰ ਜਿਹੜਾ ਬਰਿੰਦਰ ਘੁੰਮਣ ਸੀ, ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਉਹਨਾਂ ਦੀ ਅ, ਸਿਹਤ ਬਹੁਤ ਵੱਡੀ ਵਧੀਆ ਸੀ, ਚੰਗੀ ਸਿਹਤ ਸੀ।
ਹਾਂਜੀ ਹਾਂਜੀ
ਮੈਂ ਕਹਿੰਦਾ ਵੀ ਹਰੇਕ ਬੰਦਾ ਦੇਖ ਕੇ ਉਹਨਾਂ ਨੂੰ ਇਹ ਸੋਚਦਾ ਸੀ ਕਿ ਇੱਦਾਂ ਦਾ ਸਰੀਰ ਹੋਣਾ ਚਾਹੀਦਾ ਯਾਰ।
ਹਾਂਜੀ।
ਪਰ ਦੇਖੋ ਕਿ ਉਹਨਾਂ ਦੀ ਜਦੋਂ ਡੈਥ ਹੁੰਦੀ ਆ, ਉਹਦਾ ਕਾਰਨ ਵੀ ਕਿਤੇ ਨਾ ਕਿਤੇ ਅਜਿਹੀਆਂ ਚੀਜ਼ਾਂ ਹੀ ਬਣਦੀਆਂ ਨੇ ਕਿ ਇੱਕਦਮ ਡੈਥ ਹੋ ਗਈ। ਤਾਂ ਸਾਰੇ ਲੋਕ ਇਸੇ ਗੱਲ ਕਰਕੇ ਹੈਰਾਨ ਨੇ ਵੀ ਉਹਨਾਂ ਦੀ ਬਾਡੀ ਨੂੰ ਅਜਿਹਾ ਕੀ ਇਫੈਕਟ ਹੋਇਆ ਹੋਊਗਾ ਕਿ ਉਹਨਾਂ ਦੇ ਖਾਣ ਪੀਣ ਦੇ ਵਿੱਚ ਕਿਤੇ ਕੋਈ ਘਾਟ ਵਾਧ ਰਹੀ ਹੈ ਜਾਂ ਫਿਰ ਕੋਈ ਡਾਕਟਰਾਂ ਦੀ ਗਲਤੀ ਹੋਈ ਹੈ, ਜੋ ਵੀ ਹੋਇਆ ਉਹ ਅਲੱਗ ਮੈਟਰ ਹੈ ਕਿ ਉਹਨਾਂ ਦੀ ਡੈਥ ਕਿਸ ਤਰ੍ਹਾਂ ਹੋਈ ਹੈ। ਪਰ ਇਸ ਤਰ੍ਹਾਂ ਦੀ ਸਿਹਤ ਦੇ ਲਈ ਦੱਸਿਆ ਜਾਂਦਾ ਕਿ ਵੀਰ ਜਿਹੜੇ ਅ, ਬਰਿੰਦਰ ਘੁੰਮਣ ਹੋਰੀ ਸੀ, ਉਹ ਕਦੇ ਵੀ ਮਾਸ ਮਿੱਟੀ ਦਾ ਸੇਵਨ ਨਹੀਂ ਕਰਦੇ ਸੀ। ਉਹ ਨੈਚੁਰਲ ਚੀਜ਼ਾਂ ਦੇ ਨਾਲ ਇਸ ਤਰ੍ਹਾਂ ਦੀ ਬਾਡੀ ਬਣਾਈ ਹੋਈ ਸੀ। ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਦੇ ਨਾਲ ਇਸ ਤਰ੍ਹਾਂ ਸਾਡੀ ਬਾਡੀ ਹੈ ਜਿਹੜੀ ਚੰਗੀ ਸਿਹਤ ਬਣ ਸਕਦੀ ਹੈ?
ਤੁਸੀਂ ਜਿੰਨਾ ਤੁਹਾਡਾ weight ਹੈ, ਉਹ ਤੋਂ ਥੋੜ੍ਹਾ ਜਿਹਾ ਘੱਟ ਜਾਂ ਤੁਹਾਡਾ ਜਿੰਨਾ weight ਆ, ਉਨਾ ਤੁਹਾਨੂੰ ਪ੍ਰੋਟੀਨ ਲੈਣਾ ਚਾਹੀਦਾ ਆ।
ਹੂੰ ਹੂੰ
ਠੀਕ ਹੈ। ਤੁਸੀਂ ਸੋਇਆਬੀਨ, ਚਨਾ, ਰੋਸਟਡ ਚਨਾ, ਇਹ ਤੁਸੀਂ ਲੈ ਸਕਦੇ ਹੋ।
ਹੂੰ ਹੂੰ
ਸਾਰੀਆਂ ਦਾਲਾਂ, ਜਿੰਨੀਆਂ ਵੀ ਦਾਲਾਂ ਨੇਗੀਆਂ, ਰਾਜਮਾਂਹ ਹੋ ਗਏ, ਇਹ ਤੁਸੀਂ ਲੈ ਸਕਦੇ ਹੋ।
ਹੂੰ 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 ਇੱਕ ਡਰਾਈ ਫਰੂਟਸ ਵਗੈਰਾ ਆਮ ਜਦੋਂ ਹੁਣ ਤੁਸੀਂ ਵੀ ਗੱਲ ਕੀਤੀ ਹੈ, ਆਮ ਸਾਡੇ ਲੋਕ ਖਾਂਦੇ ਨੇ ਡਰਾਈ ਫਰੂਟ, ਉਹਨੂੰ ਖਾਣ ਦਾ ਸਹੀ ਤਰੀਕਾ ਕੀ ਹੈ ਜੀ?
ਇਹ ਤੁਹਾਡਾ weight gain ਕਰਨ 'ਚ ਹੈਲਪ ਕਰਨਗੇ।
ਕਿਉਂਕਿ ਅ, ਜਦੋਂ ਅਸੀਂ ਦੇਖਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਜਦੋਂ ਗੇਮ ਦੇ ਵਿੱਚ ਪਾਉਂਦੇ ਹਾਂ, ਤਾਂ ਅਸੀਂ ਦੇਖਦੇ ਹਾਂ ਕਿ ਇਸ ਆਪਣੇ ਬੱਚੇ ਨੂੰ ਹਰੇਕ ਬੰਦਾ ਆਪਣੇ ਤਰੀਕੇ ਦੇ ਨਾਲ ਡਰਾਈ ਫਰੂਟ ਖਿਲਾਉਂਦਾ।
ਇੱਕ ਛੋਟਾ ਬੱਚਾ ਜਿਹੜਾ ਗੇਮ ਦੇ ਵਿੱਚ ਪਿਆ, ਸੱਤ ਅੱਠ ਸਾਲ ਦਾ, ਚਾਰ ਪੰਜ ਸਾਲ ਦਾ ਬੱਚਾ ਜਿਹਨੂੰ ਅਸੀਂ ਗੇਮ ਦੇ ਵਿੱਚ ਪਾ ਰਹੇ ਹਾਂ, ਉਹਨੂੰ ਪ੍ਰੋਪਰਲੀ ਤਰੀਕੇ ਨਾਲ ਕਿਸ ਤਰ੍ਹਾਂ ਡਰਾਈ ਫਰੂਟਸ ਨੇ ਜਿਹੜੇ ਦੇਣੇ ਚਾਹੀਦੇ ਨੇ?
ਉਹ ਸਾਨੂੰ ਸਵੇਰੇ ਦੇਣੇ ਚਾਹੀਦੇ ਨੇ ਪਾਣੀ ਪੀਣ ਤੋਂ ਬਾਅਦ।
ਉਹਨਾਂ ਨੂੰ ਕਿਵੇਂ ਕਿਵੇਂ ਕਿਸ ਫੋਮ ਦੇ ਵੀ ਰਾਤ ਨੂੰ ਭਿਓ ਕੇ ਰੱਖਣੇ ਨੇ ਉਹ?
ਪਾਣੀ ਦੇ ਵਿੱਚ ਭਿਓ ਕੇ ਦੇਣਾ ਚਾਹੀਦਾ ਹੈ। ਅਗਰ ਬਿਨਾਂ, ਹਾਂਜੀ, ਰਾਤ ਨੂੰ ਭਿਓ ਕੇ ਰੱਖਣੇ ਨੇ। ਅਗਰ ਅਸੀਂ ਪਾਣੀ ਦੇ ਵਿੱਚ ਨਹੀਂ ਭਿਉਂਦੇ ਤਾਂ ਸਾਨੂੰ ਗਰਮੀ ਕਰਦੇ ਨੇ, ਸਾਡੀ ਬਾਡੀ ਨੂੰ ਉਹਦੇ ਨਾਲ ਬਿਮਾਰੀਆਂ ਲੱਗਦੀਆਂ ਨੇ।
ਹੂੰ ਹੂੰ
ਅਗਰ ਪਾਣੀ 'ਚ ਭਿਓ ਕੇ ਖਾਂਦੇ ਹਾਂ, ਉਹਦੇ ਨਾਲ ਸਾਡੀ ਸਿਹਤ ਹੈ ਜਿਹੜੀ ਠੀਕ ਰਹਿੰਦੀ ਹੈ।
ਵੀ ਉਹਨਾਂ ਨੂੰ ਰਾਤ ਨੂੰ ਭਿਓ ਕੇ ਰੱਖੋ ਤੇ ਸਵੇਰੇ ਕਿੰਨੀ ਕੁ ਮਾਤਰਾ ਦੇ ਵਿੱਚ ਇੱਕ ਅੱਠ ਨੌ ਸਾਲ ਦੇ ਬੱਚੇ ਨੂੰ ਦੇਣਾ ਚਾਹੀਦੇ ਨੇ ਇਹ ਚੀਜ਼ਾਂ?
ਹਾਂਜੀ। ਤਿੰਨ ਬਦਾਮ, ਤਿੰਨ ਕਾਜੂ, ਇੱਕ ਅਖਰੋਟ।
ਹੂੰ ਇੰਨਾ ਕੁ ਬਹੁਤ ਹੈ ਇੱਕ ਬੱਚੇ ਦੇ ਲਈ ਡੇਲੀ ਦੇ ਲਈ।
ਹਾਂਜੀ, ਇੱਕ ਬੱਚੇ ਲਈ ਬਹੁਤ ਹੈ। ਹਾਂਜੀ, ਸੱਤ ਅੱਠ ਸਾਲ ਦੇ ਬੱਚੇ ਲਈ।
ਤੇ ਜੇ ਨਾਰਮਲ ਆਪਾਂ ਗੱਲ ਕਰੀਏ ਕਿ ਪੱਚੀ ਤੀਹ ਸਾਲ ਦਾ ਕੋਈ ਯੰਗਸਟਰ ਹੈ, ਉਹ ਉਸ ਨੂੰ ਇਹ ਚੀਜ਼ਾਂ ਕਿਸ ਤਰ੍ਹਾਂ ਸੇਵਨ ਕਰਨੀਆਂ ਚਾਹੀਦੀਆਂ ਨੇ?
ਉਹਨਾਂ ਨੂੰ ਪੰਜ ਬਦਾਮ, ਪੰਜ ਕਾਜੂ ਤੇ ਤਿੰਨ ਅਖਰੋਟ।
ਹੂੰ ਹੂੰ ਤਿੰਨ ਅਖਰੋਟ, ਮਤਲਬ ਉਹ ਪਾਣੀ ਦੇ ਵਿੱਚ ਅਖਰੋਟ ਦਾ ਛਿਲਕਾ ਉਤਾਰ ਕੇ ਉਹਦੀ ਗਿਰੀ ਕੱਢ ਕੇ ਪਾਣੀ ਦੇ ਵਿੱਚ ਰੱਖਣੀ ਹੈ।
ਹਾਂਜੀ। ਛਿਲਕੇ ਦੇ ਨਾਲ ਵੀ ਲੈ ਸਕਦੇ ਆ, ਵਿਦਆਊਟ ਛਿਲਕਾ ਵੀ ਲੈ ਸਕਦੇ ਹੋ। ਕਈ ਕਹਿੰਦੇ ਵੀ ਛਿਲਕਾ ਨਹੀਂ ਲੈਣਾ ਚਾਹੀਦਾ, ਮੈਂ ਤਾਂ ਕਹਿੰਦੀ ਛਿਲਕਾ ਲੈਣਾ ਚਾਹੀਦਾ ਕਿਉਂਕਿ ਉਹਦੇ ਵਿੱਚ ਫਾਈਬਰ ਹੁੰਦਾ ਆ।
ਹੂੰ ਹੂੰ ਵੀ ਮਤਲਬ ਅ, ਅਸਲ ਦੇ ਵਿੱਚ ਗੱਲ ਇਹ ਆਪਣੇ ਖਾਣ ਤੇ ਡਿਪੈਂਡ ਹੈ ਕਿ ਬੰਦਾ ਜਿਸ ਤਰ੍ਹਾਂ ਦਾ ਚੰਗਾ ਖਾਊਗਾ, ਉਸ ਤਰ੍ਹਾਂ ਦੀ ਚੰਗੀ ਉਹਦੀ ਸਿਹਤ ਬਣ ਸਕਦੀ ਹੈ।
ਹਾਂਜੀ।
ਤੇ ਮੈਮ ਹੁਣ ਗੱਲ ਕਰੀਏ ਕਿ ਜਿਸ ਤਰ੍ਹਾਂ ਅ, ਕਈ ਬੰਦੇ ਕਹਿੰਦੇ ਨੇ ਕਿ ਸਾਡਾ ਪਹਿਲਾਂ ਰੰਗ ਬਹੁਤ ਵਧੀਆ ਸੀ, ਅ, ਚਿਹਰਾ ਦਗ ਦਗ ਕਰਦਾ ਸੀ ਯਾਰ, ਵੀ ਪਤਾ ਨਹੀਂ ਕੀ ਹੋ ਗਿਆ ਵੀ ਹੁਣ ਚਿਹਰੇ ਤੇ ਨਾ ਤਾਂ ਉਸ ਤਰ੍ਹਾਂ ਦੀ ਸ਼ਾਈਨ ਰਹੀ, ਗਲੋ ਨਹੀਂ ਰਿਹਾ। ਤੇ ਚਿਹਰੇ ਤੇ ਗਲੋ ਦੇ ਵਾਸਤੇ ਦੱਸੋ ਇਹ ਇਹ ਚੀਜ਼ਾਂ, ਕਿਉਂਕਿ ਮੈਨੂੰ ਪਤਾ ਕੁੜੀਆਂ ਨੇ ਇਹ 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 ਚੀਜ਼ਾਂ ਬਹੁਤ ਡਿਮਾਂਡ ਹੁੰਦੀ ਹੈ ਵੀ ਇਹ ਚੀਜ਼ਾਂ ਜ਼ਰੂਰ ਵੀ ਪਤਾ ਹੋਣੀਆਂ ਚਾਹੀਦੀਆਂ ਨੇ ਵੀ ਚਿਹਰਾ ਗਲੋ ਕਿਵੇਂ ਕਰ ਸਕਦਾ, ਨੈਚੁਰਲ ਘਰ ਦੀਆਂ ਰਸੋਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਦੇ ਨਾਲ ਹੋ ਸਕਦਾ।
ਹਾਂਜੀ। ਪਹਿਲਾਂ ਜਿਹੜੇ ਐਕਟਰ ਸੀਗੇ, ਐਕਟਰਨੀਆਂ ਸੀਗੇ, ਕਈ ਐਕਟਰਸ ਇੱਦਾਂ ਦੇ ਸੀ ਜਿਹੜੇ ਜੂਸ ਦਾ ਹੀ ਸੇਵਨ ਕਰਦੇ ਸੀਗੇ।
ਹੂੰ
ਜੂਸ ਆ ਜਿਹੜਾ ਸਾਨੂੰ ਜ਼ਿਆਦਾ ਕੁਆਂਟਿਟੀ ਦੇ ਵਿੱਚ ਲੈਣਾ ਚਾਹੀਦਾ ਆ।
ਹੂੰ
ਅਸੀਂ ਮੋਰਨਿੰਗ ਦੇ ਵਿੱਚ ਜੂਸ ਲੈ ਸਕਦੇ ਹਾਂ, ਦਸ ਵਜੇ ਜੂਸ ਜੂਸ ਲੈ ਸਕਦੇ ਹਾਂ, ਦੁਪਹਿਰ ਨੂੰ ਅਸੀਂ ਫਰੂਟਸ ਲੈ ਸਕਦੇ ਹਾਂ, ਵਨ ਟਾਈਮ ਅਸੀਂ ਰੋਟੀ ਲੈ ਸਕਦੇ ਹਾਂ।
ਹੂੰ ਹੂੰ ਹੂੰ
ਇਹਦੇ ਨਾਲ ਥੋੜ੍ਹੀ ਸਕਿੰਨ ਹੈ ਜਿਹੜੀ ਵਧੀਆ ਰਹੇਗੀ। ਪਾਣੀ ਪੀਣ ਦੇ ਨਾਲ ਪਿੰਪਲਸ ਨੇ ਜਿਹੜੇ, ਫੇਸ 'ਤੇ ਗਲੋ ਹੈ, ਪਾਣੀ ਪੀਣ ਦੇ ਨਾਲ ਹੀ ਆਉਂਦਾ ਆ।
ਮਤਲਬ ਨੌ ਦਸ ਗਲਾਸ ਤਾਂ ਜਿਵੇਂ ਤੁਸੀਂ ਦੱਸਿਆ ਵੀ ਉਹ ਡੇਲੀ ਜ਼ਰੂਰ ਪੀਣੇ ਹੀ ਪੀਣੇ ਨੇ।
ਹਾਂਜੀ, ਬੈਠ ਕੇ ਪੀਣੇ ਨੇ, ਖੜ੍ਹੇ ਹੋ ਕੇ ਨਹੀਂ ਪੀਣੇ, ਸਿਪ ਸਿਪ ਕਰਕੇ ਪੀਣੇ ਨੇ, ਘੁੱਟ ਘੁੱਟ ਕਰਕੇ ਪੀਣੇ ਨੇ।
ਹੂੰ ਪਾਣੀ ਦੇ ਵਿੱਚ ਤੁਲਸੀ ਵਗੈਰਾ ਇਦਾਂ ਦੀ ਚੀਜ਼ ਮਿਲਾ ਸਕਦੇ ਹਾਂ ਅਸੀਂ?
ਤੁਲਸੀ ਜੇ ਤੁਹਾਨੂੰ ਖਾਂਸੀ ਵਗੈਰਾ ਹੋਵੇ ਫਿਰ ਤੁਸੀਂ ਲੈ ਸਕਦੇ ਹੋ, ਜ਼ੁਕਾਮ ਵਗੈਰਾ ਹੋਵੇ ਫਿਰ ਤਾਂ ਲੈ ਸਕਦੇ ਹੋ, ਅਦਰਵਾਈਜ਼ ਤਾਂ ਸਿੰਪਲ ਪਾਣੀ।
ਹੂੰ ਹੂੰ ਪਾਣੀ ਦੇ ਵਿੱਚ ਸਿੰਪਲ ਪਾਣੀ ਪੀ ਸਕਦਾ ਬੰਦਾ।
ਹਾਂਜੀ, ਕਿਉਂਕਿ ਸਾਰੀਆਂ ਬਿਮਾਰੀਆਂ ਨੂੰ ਪਾਣੀ ਹੀ ਦੂਰ ਕਰਦਾ ਆ।
ਪਾਣੀ ਤੁਹਾਡੀ ਸਿਹਤ ਦਾ ਬਹੁਤ ਵੱਡਾ ਰਾਜ ਹੈ। ਗੁਰੂ ਸਾਹਿਬ ਨੇ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਸਾਹਿਬ ਨੇ ਵੀ ਗੁਰਬਾਣੀ ਦੇ ਵਿੱਚ ਪਾਣੀ ਦਾ ਬਹੁਤ ਵੱਡਾ ਸੰਕਲਪ ਹੈ ਜਿਹੜਾ ਉਹ ਦੱਸਿਆ ਹੈ। ਤੇ ਜਿਸ ਤਰ੍ਹਾਂ ਮੈਮ ਨੇ ਵੀ ਹੁਣ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ ਪਾਣੀ ਹੈ ਜਿਹੜਾ ਉਹ ਜੇਕਰ ਅਸੀਂ ਸਹੀ ਮਾਤਰਾ ਦੇ ਵਿੱਚ ਪੀਂਦੇ ਹਾਂ, ਉਹਦੇ ਨਾਲ ਸਾਡੀ ਸਕਿਨ ਦੇ ਉੱਤੇ ਗਲੋ ਵੀ ਆਉਂਦਾ, ਸਾਡੀ ਚਮੜੀ ਵੀ ਸਹੀ ਰਹਿੰਦੀ ਹੈ ਤੇ ਉਸ ਦੇ ਨਾਲ ਨਾਲ ਅਸੀਂ ਆਪਣੇ ਸਰੀਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਘਟਾ ਸਕਦੇ ਹਾਂ ਜੇਕਰ ਅਸੀਂ ਸਹੀ ਮਾਤਰਾ ਦੇ ਵਿੱਚ ਪਾਣੀ ਪੀਂਦੇ ਹਾਂ। ਤੇ ਮੈਮ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਕਿ ਸਾਡੀ ਸਿਹਤ ਦੇ ਸੰਭਾਲ ਲਈ ਕੋਈ ਟਿਪਸ ਦੇਣਾ ਚਾਹੋ ਤੁਸੀਂ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਇੱਥੇ ਇਨਵਾਈਟ ਕੀਤਾ। Thank you ਸੋ ਮੱਚ, ਹੱਥ ਜੋੜ ਕੇ।
ਹੂੰ
ਤੁਹਾਨੂੰ ਬਸ ਮੈਂ ਇਹੀ ਕਹਾਂਗਾ ਕਿ ਅੱਜ ਕੱਲ੍ਹ ਜਿਹੜਾ ਲਾਈਫ ਸਟਾਈਲ ਆ, ਉਹ ਬਹੁਤ ਜ਼ਿਆਦਾ ਬੇਕਾਰ ਹੋ ਚੁੱਕਿਆ ਆ। ਆਪਣੀ ਪਲੀਜ਼ ਹੈਲਥ ਦਾ ਧਿਆਨ ਰੱਖੋ। ਅਗਰ ਤੁਸੀਂ ਹੈਲਥ ਦਾ ਧਿਆਨ ਨਹੀਂ ਰੱਖਦੇ ਤਾਂ ਤੁਹਾਡੀ ਜ਼ਿੰਦਗੀ 'ਚ ਤੁਸੀਂ ਕਿਸੇ ਚੀਜ਼ ਦੇ ਕਾਬਿਲ ਨਹੀਂ ਹੈਗੇ। ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਸਿਹਤ ਆ, ਉਹ ਫਸਟ ਹੈ।
ਹੂੰ
ਜੇ ਸਿਹਤ ਆ ਤਾਂ ਹੀ ਤੁਸੀਂ ਕੁਝ ਕਰ ਸਕਦੇ ਹੋ। ਅਗਰ ਤੁਸੀਂ ਵਧੀਆ ਦਿਖੋਗੇ, ਅੱਜ ਕੱਲ੍ਹ ਜਿਹੜੀ ਪਰਸਨੈਲਿਟੀ ਆ, it's very important. ਮੇਰੇ ਅਕੋਰਡਿੰਗ ਤਾਂ ਪਰਸਨੈਲਿਟੀ is very important.
ਹੂੰ
ਤੁਹਾਡਾ ਸੋਹਣੇ ਦਿਖਣਾ, ਵਧੀਆ ਦਿਖਣਾ, ਫਿੱਟ ਦਿਖਣਾ, ਅੰਦਰੋਂ ਵੀ ਅਤੇ ਬਾਹਰੋਂ ਵੀ, ਇਹ ਬਹੁਤ ਵਧੀਆ ਆ।
ਹੂੰ
ਨਿਊਟ੍ਰੀਸ਼ਨ ਪਾਵਰ ਹੈ ਜਿਹੜੀ ਬਾਡੀ ਦੇ ਵਿੱਚ, ਨਿਊਟ੍ਰੀਸ਼ਨ, ਸਹੀ ਨਿਊਟ੍ਰੀਸ਼ਨ ਬਾਡੀ ਦੇ ਵਿੱਚ ਅਗਰ ਜਾਏਗਾ, ਜਿੱਦਾਂ ਤੁਹਾਨੂੰ ਮੈਂ ਕਿਹਾ ਆ, ਫਰੂਟਸ ਵਗੈਰਾ ਖਾਓ, ਸਹੀ ਚੀਜ਼ਾਂ ਖਾਓ, ਉਹਦੇ ਨਾਲ ਤੁਹਾਡੀ ਬਾਡੀ ਅਤੇ ਤੁਸੀਂ ਫਿੱਟ ਰਹੋਗੇ।
ਹੂੰ ਤੇ ਜੇਕਰ ਕੋਈ ਮੈਮ ਤੋਂ ਕਿਸੇ ਹੋਰ ਤਰ੍ਹਾਂ ਦਾ ਤੁਹਾਡੇ ਮਨ ਦੇ ਵਿੱਚ ਸਵਾਲ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਸਲਾਹ ਲੈਣਾ ਚਾਹੁੰਦੇ ਹੋ ਮੈਮ ਤੋਂ, ਜਾਂ ਫਿਰ ਤੁਸੀਂ ਮੈਮ ਤੋਂ ਆਪਣੀ ਬਾਡੀ ਦੇ ਬਾਰੇ ਕੋਈ ਖਾਸ ਡਾਈਟ ਦੇ ਬਾਰੇ ਪੁੱਛਣਾ ਚਾਹੁੰਦੇ ਹੋ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ, ਤਾਂ ਤੁਸੀਂ ਮੈਮ ਦੇ ਨਾਲ ਨੰਬਰਾਂ ਤੇ ਜਿਹੜੇ ਇਹਨਾਂ ਨੇ ਨੰਬਰ ਨੇ ਦਿੱਤੇ ਨੇ ਸੰਪਰਕ ਕਰ ਸਕਦੇ ਹੋ। ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਇਸ ਜਿਹੜੀ ਵੀਡੀਓ ਹੈ, ਇਸ ਵੀਡੀਓ ਦੇ ਇਸ ਇੰਟਰਵਿਊ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਮ ਦਾ ਨੰਬਰ ਪਾ ਦਾਂਗੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਕੋਈ ਵੀ ਕਿਸੇ ਤਰ੍ਹਾਂ ਦਾ ਤੁਹਾਡਾ ਸਵਾਲ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ ਹੈ ਜਿਹੜਾ ਉਹ ਵੀ ਲਿਖ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਜ਼ਰੂਰ ਮੈਮ ਤੁਹਾਡੇ ਸਵਾਲ ਦਾ ਜਵਾਬ ਦੇਣ। ਤੇ ਇਸ ਦੇ ਨਾਲ ਨਾਲ ਸਾਡੀ ਇੱਕ ਬੇਨਤੀ ਜ਼ਰੂਰ ਹੈ ਕਿ ਸਿਹਤ ਦੇ ਪ੍ਰਤੀ ਇਹ ਜਿਹੜੀ ਜਾਣਕਾਰੀ ਹੈ, ਤੁਸੀਂ ਇਹ ਜਾਣਕਾਰੀ ਆਪਣੇ ਤੱਕ ਹੀ ਸੀਮਿਤ ਨਾ ਰੱਖਿਓ। ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਤੇ ਮਿੱਤਰਾਂ ਦੇ ਰਿਸ਼ਤੇਦਾਰਾਂ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਹ ਜਾਣਕਾਰੀ ਹੋਰ ਵੀ ਕਿਸੇ ਵਿਅਕਤੀ ਤੱਕ ਪਹੁੰਚ ਸਕੇ, ਉਹ ਵੀ ਆਪਣੀ ਸਿਹਤ ਦਾ ਚੰਗੀ ਤਰ੍ਹਾਂ ਖਿਆਲ ਰੱਖਣ। ਬਾਕੀ ਇਸ ਇੰਟਰਵਿਊ ਦੇ ਬਾਰੇ ਵਿਚਾਰ ਨੇ ਜਿਹੜੇ ਆਪਣੇ ਕਮੈਂਟ ਬਾਕਸ 'ਚ ਦੇਣੇ ਨਾ ਭੁੱਲਿਓ। ਜੁੜੇ ਰਹੋ Awaaz Panjab Tv ਦੇ ਨਾਲ। ਸਤਿ ਸ਼੍ਰੀ ਅਕਾਲ।